ਜਾਂ ਕੀ ਕਰਦਾ ਰਹਾਂਗਾ ਕਮਾਰੇ ਹੁੰਦਾਗਾ ਜਿਹੜਾ ਤੇਰਾ ਮੇਰੇ ਮੂੰਹੋਂ ਕੁਝ ਹੋਰ ਨਿਕਲਿਆ ਸੀਗਾ, ਹੁਣ ਕੁਝ ਹੁੰਦਾ ਹੀ ਨਹੀਂ ਹੈਗਾ ਜਿਹੜਾ।
ਕੋਈ ਭੌਂਕਿਆ ਨਾ ਕਰ, ਮੈਂ ਤੈਨੂੰ ਇੱਥੇ ਸਤਰਾਉਲ ਕਰ ਦੂੰ ਤੇਰੀ।
ਹਾਂ ਬਸ ਹੋਰ ਤਾਂ ਕੁਝ ਕਰਨ ਜੋਗਰਾ ਹੈ ਨਹੀਂ, ਹੱਥ ਅਹ, ਚੱਕਣ ਜੋਗਰਾ ਮੇਰੇ ਤੇ ਜਾ ਬਸ ਵੀ ਮੇਰਾ ਮੂੰਹ ਬੰਦ ਕਰਾਉਣ ਨੂੰ
ਕਿਹਨੇ ਕਿਹਾ ਵੀ ਗੋਲੀਆਂ ਖਾਂਦਾ? ਤੂੰ ਦੇਖੀਆਂ ਨਹੀਂ ਆ? ਉਹ ਲਿਆ ਕੇ ਡੰਡੇ।
ਹੈਗੀਆਂ ਸੀ ਤੇ ਖੜਕਾ ਤਾਂ ਹੋ ਹੀ ਜਾਂਦਾ ਸੀ। ਕਿਵੇਂ ਹਾਂ ਪਿਆ।
ਹਾਂ,
ਦੱਸੂਗੀ ਮੰਮੀ ਨੂੰ, ਠੀਕ ਆ? ਨਾਲੇ ਸੱਦੂਗੀ ਮੈਂ ਉਹਦੇ ਪੇਕੇ, ਤੈਨੂੰ ਫੇਰ ਪਤਾ ਲੱਗੂਗਾ।
ਬਚਾ ਲਓ ਕਰ ਦੂੰ ਜੇ ਗੱਲ ਗੁੱਲ ਕਰੀ ਮਾਂ ਮੰਮੀ ਕੋਲੇ।
ਨਾ ਮੈਂ ਦੱਸੂਗੀ ਹੁਣ, ਤੂੰ ਮਾੜੀ ਮਾੜੀ ਗੱਲ ਜਾ ਕੇ ਮੇਰੀ ਮੰਮੀ ਕੋਲ ਦੱਸ ਦੇਣੀ ਆ।
ਓਏ ਯਾਰ, ਮਾੜੀ ਜਿਹੀ ਗੱਲ ਦੇ ਕਾਹ ਤੋਂ ਬੰਦੇ ਵਧਾਉਣੀ ਆ ਤੂੰ?
ਕੰਨ ਤਾਂ ਮੇਰੇ ਉੱਤੇ ਮਾਰੇ ਗਏ ਸੀਗੇ ਜਿੱਦੇ ਤੂੰ ਮੇਰੇ ਇੱਥੇ ਆਈ ਸੀਗੀ, ਆਹ ਕਮਰੇ 'ਚ ਆਈ ਸੀ ਵਿਆਹ ਕੇ ਮੇਰੇ ਨਾਲ।
ਹਾਂ ਹੂੰ ਹਾਂ,
ਐਦੋਂ ਵਧੀਆ ਤਾਂ ਸੜਾ ਹੀ ਰਹਿੰਦਾ, ਵਧੀਆ ਸੀਗਾ। ਤੇਰੇ ਵਰਗੀ ਸੜੀ ਜਨਾਨੀ ਤਾਂ ਨਹੀਂ ਪੱਲੇ ਪੈਂਦੀ।
ਚੁੱਪ ਕਰ ਜਾ ਬਸ, ਸੌਂ ਜਾ, ਮੈਂ ਕਿਹਾ ਨੀਂਦ ਆਈ ਜਾਂਦੀ ਆ, ਰੱਜਿਆ ਹੁਣ ਤਾਂ ਤੂੰ।
ਜਦੋਂ ਡੈਣ ਸਰਾਣੇ ਬੈਠੀ ਹੋਵੇ, ਨੀਂਦ ਕੀ ਕਰੂ, ਨੀਂਦ ਕਿੱਥੋਂ ਆਊਗੀ ਚੁੜੈਲ।
ਇਹ ਵੀ ਖਰਾਬ ਹੋ ਰਹੀ ਆ।
ਕੀ ਕਰੀ ਜਾਂਦੇ ਹੋਗੇ ਇੱਥੇ?
ਕੁਛ ਨਹੀਂ ਕਰਦਾ।
ਕੀ ਲਕੋਇਆਗਾ ਕੁਛ ਹਨਾ?
ਮੈਂ ਕੀ ਲੁਕਾਉਣਾ ਯਾਰ?
ਮੈਨੂੰ ਸਾਰਾ ਪਤਾਗਾ ਤੇਰਾ, ਸਮਝ ਗਿਆ ਨਾ? ਉਰੇ ਆਈ, ਉਰੇ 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 ਬਹਿ ਕੇ ਗੱਲ ਕਰ। ਨਾ ਰੋਜ਼ ਤੂੰ ਮੇਰੇ ਗਲ ਪਿਆ ਰਹਿਣਾਗਾ, ਉਰੇ ਬੈਠ।
ਓਏ ਦੇਖ ਲਾ। ਹਾਂ, ਕੀ ਹੈ? ਐ ਹੱਥ ਫੜ ਕੇ ਲੈ ਆਈ।
ਕੀ ਆ? ਕਿਉਂ ਮੈਂ ਫੜ ਨਹੀਂ ਸਕਦੀ ਹੱਥ? ਨਾ ਮੈਨੂੰ ਐਂ ਦੱਸ, ਤੂੰ ਆਹ ਖਾਣਾ ਕੀ ਹੁੰਨਾਗਾ?
ਐ ਦੱਸ। ਹਾਂ, ਪੁੱਛ। ਰੋਟੀ ਖਾਣਾਗਾ, ਹੋਰ ਕੀ ਕਰਨਾ?
ਉਹ ਐ ਨਹੀਂ, ਜਿਹੜਾ ਤੂੰ ਨਸ਼ੇ ਕਰਦਾਗਾ ਉਹਦੇ ਚ ਤੂੰ ਕੀ ਖਾਣਾ?
ਤੇਰੇ ਸਾਹਮਣੇ ਹੈ ਰੋਟੀ।
ਕਿਹੜੇ ਨਸ਼ੇ ਕਰਦਾਗਾ
ਨਸ਼ੇ ਤੂੰ ਫੜਾ ਕੇ ਉਹੀ ਗੱਲ ਮੈਂ ਤੈਨੂੰ ਉੱਦੇ ਵੀ ਕਿਹਾ ਸੀ, ਮੈਨੂੰ ਨਾ ਬਦਨਾਮ ਕਰਿਆ ਕਰ, ਨਾ ਬਦਨਾਮ ਕਰਿਆ ਕਰ। ਤੂੰ ਫੜਾ ਕੇ ਆਉਣੀ ਆ ਕਿ ਮੂੰਹ ਚ ਪਾਉਣੀ ਆ ਨਸ਼ਿਆਂ ਨੂੰ?
ਐ? ਮੂੰਹ 'ਚ ਤਾਂ ਤੂੰ ਪਾਉਣਾ ਖਾਨਾ ਦੀਆਂ, ਫੜਾਵਾਂ ਚਾਹੇ ਨਾ ਫੜਾਵਾਂ, ਨਸ਼ਾ ਤਾਂ ਤੇਰੇ ਕੋਲੇ ਆਉਂਦਾ, ਗੋਲੀਆਂ ਤਾਂ ਤੂੰ ਖਾਨਾ।
ਓਏ ਕਿਹਨੇ ਆ ਤੈਨੂੰ ਕਿਹਨੇ ਕਹਤਾ ਗੋਲੀਆਂ ਖਾਣਾ? ਉਹ ਵੀ ਫਿਰ।
ਨਹੀਂ, ਜਿਹੜੇ ਕੰਮ ਨੂੰ ਮੈਂ ਕਹਿੰਦੀ ਆਂਗੀ ਤੈਨੂੰ ਵੀ ਆਪਾਂ ਟੈਸਟ ਕਰਵਾ ਲੈਂਦੇ ਹਾਂ ਤੇਰਾ, ਕੋਈ ਗੱਲ ਨਹੀਂ, ਕੋਈ ਰੱਬ ਸੁਣ ਲੂਗਾ, ਕੀ ਪਤਾ ਹੁੰਦਾ ਕੀ ਨੁਕਸਾ, ਉਹ ਤਾਂ ਤੂੰ ਮੰਨਦਾ ਨਹੀਂ, ਉਧਰ ਨੂੰ ਤਾਂ ਤੂੰ ਹੁੰਦਾ ਨਹੀਂ, ਕੋਈ ਧੀ ਪੁੱਤ ਹੋ ਜਾਊਗਾ ਆਪਣੇ ਹੈ, ਕੋਈ ਜ਼ਿੰਦਗੀ ਬਣ ਜੂਗੀ।
ਓਏ ਜਦੋਂ ਕੋਈ ਨੁਕਸ ਹੈ ਹੀ ਨਹੀਂ ਮਹਾਰਾਣੀਏ।
ਹਾਂ ਮੈਨੂੰ ਕਹਿਤਾ ਕੋਈ ਨੁਕਸ ਹੈ ਹੀ ਨਹੀਂ, ਫਿਰ ਤੂੰ ਗੋਲੀਆਂ ਤੋਂ ਬਿਨਾਂ ਤੇ ਤੂੰ ਰਾਤ ਨੂੰ ਪਿਆ ਨਹੀਂ ਜਾਂਦਾ ਹੈਗਾ ਹਨਾ?
ਕਿਹੜੀਆਂ ਗੋਲੀਆਂ? ਉਹ ਮਰੀ ਜਾਂਦੀ ਆ। ਕਦੇ ਤੂੰ ਖਾਦਾ ਦੇਖਿਆ? ਫੜਾਈ ਆ ਤੂੰ ਮੂੰਹ ਚ ਪਾਈ ਆ?
ਸਭ ਪਤਾ ਹੈਗਾ ਮੈਨੂੰ, ਐਡੀ ਅਣਜਾਣ ਵੀ ਨਹੀਂ ਹੈਗੀ ਮੈਂ, ਆ ਪਾਗਲ ਨਹੀਂ ਹੈਗੀ ਜਿਹੜਾ ਮੈਨੂੰ ਦੀਂਦਾ ਨਹੀਂਗਾ, ਸਮਝ ਗਿਆ ਨਾ?
ਅਮ, ਤੈਨੂੰ ਕਹਿ ਕਿਹਨੇ ਦਿੱਤਾ ਵੀ ਮੈਂ ਗੋਲੀਆਂ ਖਾਨਾ? ਜੇ ਤੂੰ ਮੇਰੇ ਹੱਥ 'ਚ ਪੱਤਾ ਦੇਖਿਆ ਹੁੰਦਾ, ਮੈਨੂੰ ਖਾਂਦੇ ਨੂੰ ਦੇਖਿਆ ਹੁੰਦਾ, ਫੇਰ ਤਾਂ ਤੂੰ ਕਹਿੰਦੀ। ਊਂ ਪਤਾ ਨਹੀਂ ਆਪਦੇ ਕੋਲੋਂ ਜੋੜ ਲਿਆ ਤੂੰ।
ਆਪਦੇ ਕੋਲੋਂ ਨਹੀਂ ਮੈਂ ਜੋੜਦੀ ਹੈਗੀ, ਤੂੰ ਆਪਦੇ ਆਪ ਦਾ ਸਹੁੰ ਖਾ ਕੇ ਕਹੇ ਵੀ ਹਾਂ ਤੂੰ ਖਾਂਦਾ ਨਹੀਂ ਹੈਗਾ।
ਮੈਨੂੰ ਕੀ ਸਹੁੰ ਖਾਣ ਦੀ ਲੋੜ ਆ ਜਦੋਂ ਮੈਂ ਸੱਚਾ ਆ, ਨਹੀਂ ਖਾਂਦਾ ਫਿਰ।
ਹਾਂ ਬਸ, ਕਿਉਂ ਖਾਏਗਾ ਸਹੁੰ ਤੂੰ, ਕਿਉਂ ਕਹੇਗਾ? ਗਲਤੀਆਂ ਕਰੀ ਜਾਨਾਗਾ, ਮੇਰੇ ਤੋਂ ਲੁਕੋ ਰੱਖਦਾਗਾ, ਲਿਆ ਕੇ ਗਲਤੀ ਹਰੇਕ ਫਿਰ ਮੇਰੇ ਤੇ ਥੱਪ ਦੇਣੀ ਹੈਗੀ।
ਮੈਂ ਕੀ ਗਲਤੀ ਕਰੀ? ਮੈਂ ਤਾਂ ਆਪਦਾ ਸੱਚਾ ਹੀ ਆ, ਸੱਚਾ ਹੀ ਆ।
ਆ ਗਲਤੀ ਆ, ਹੋਰ ਕੀ ਹੈਗਾ? ਇਹੋ ਜਿਹਾ ਕੀ ਕਰਦਾ ਰਹਾਂਗਾ ਕਮਾਰੇ ਹੁੰਦਾਗਾ ਜਿਹੜਾ ਤੇਰਾ ਮੇਰੇ ਮੂੰਹੋਂ ਕੁਛ ਹੋਰ ਨਿਕਲਿਆ ਸੀਗਾ, ਹੁਣ ਕੁਛ ਹੁੰਦਾ ਹੀ ਨਹੀਂ ਹੈਗਾ ਜਿਹੜਾ।
ਉਹ ਮੈਂ ਕੀ ਕਰਨਾ ਯਾਰ, ਉਹੀ ਵਾਧੂ ਦੀਆਂ ਫਾਲਤੂ ਦੀਆਂ ਗੱਲਾਂ ਨਾ ਲੈ ਕੇ ਬੈਠਿਆ ਕਰ ਯਾਰ।
ਅੱਛਾ, ਇਹ ਫਾਲਤੂ ਦੀਆਂ ਗੱਲਾਂ ਲੱਗਦੀਆਂ ਨੇ ਤੈਨੂੰ?
ਹੋਰ ਕੀ ਆ ਫਿਰ, ਉਹ ਵੀ ਜਿਹੜੀ ਗੱਲ 'ਚ ਕੋਈ ਵਜਨ ਹੀ ਨਹੀਂ, ਫਿਰ ਉਹ ਗੱਲ ਕਰੇ ਦਾ ਕੀ ਫਾਇਦਾ ਗਾ? ਪਹਿਲਾਂ ਨਸ਼ਿਆਂ ਤੇ ਪਹਿਲਾਂ ਨਸ਼ਿਆਂ ਤੇ ਚੱਲ ਰਹੀ ਸੀ ਵੀ ਤੂੰ ਨਸ਼ੇ ਕਰਦਾ ਨਸ਼ੇ ਕਰਦਾ, ਹੁਣ ਨਵੀਂ ਛੇੜ ਕੇ ਬਹਿ ਗਈ ਲੈ।
ਤੈਨੂੰ ਐ ਤਾਂ ਪਤਾ ਇਹ ਨਸ਼ਿਆਂ ਦੇ ਕਾਰਨ ਹੀ ਆ ਸਾਰਾ ਕੁਝ, ਹੋਰ ਕੀ ਆ?
ਓਏ ਯਾਰ ਪਕਾਈ ਨਾ ਮਾਰ ਤੂੰ, ਬਾਜ ਜਾ, ਮੇਰਾ ਬਲੱਡ ਬਾਜੂ ਫਿਰ ਐਵੇਂ ਹੋਰ ਕੁਛ ਸੁਣੇਗੀ ਤੂੰ।
ਤੇਰਾ ਤਾਂ ਸਦਾ ਹੀ ਵਧਿਆ ਰਹਿੰਦਾ ਹੈਗਾ ਬਲੱਡ, ਤੁਹਾਡਾ ਮਾਂ ਪੁੱਤਾਂ ਦਾ ਬਲੱਡ ਕਦੇ ਘਟਿਆ? ਕਦੇ ਹੀ ਨਹੀਂ ਘਟਦਾ।
ਤੇ ਫਿਰ ਜਦੋਂ ਜਦੋਂ ਤੂੰ ਫਾਨੇ ਲੈਣ ਵੀ ਨਹੀਂ ਹਟਦੀ
ਹਾਂ ਮੈਂ ਫਾਨੇ ਲੈਣੀ ਹੈਗੀ, ਤੈਨੂੰ ਐ ਤਾਂ ਪਤਾ ਹੈਗਾ ਵੀ ਆਪਣਾ ਰਿਸ਼ਤਾ ਕਿਹੜੀ ਕਿਨਾਰੇ ਤੇ ਆ ਕੇ ਖੜਾ ਹੋਗਾ, ਤਲਾਕ ਤੇ ਪਹੁੰਚਿਆ ਪਿਆਗਾ।
ਤੇ ਫਿਰ ਲੈ ਲਾ।
ਕਿਉਂ ਲੈ ਲਾਂ ਮੈਂ ਤਲਾਕ? ਤੂੰ ਤਾਂ ਦੋਨੇ ਹੱਥੀਂ ਤਲਾਕ ਦੇਣ ਨੂੰ ਤਿਆਰ ਆ, ਮੈਂ ਤਾਂ ਲੈਂਦੀ ਹਾਂ।
ਮੈਂ ਤਾਂ ਤਿਆਰ ਆ, ਮੈਂ ਤਾਂ ਹੋਰ ਲੈ ਆਉਂਦਾ ਭੈਣ ਦੀ, ਤੂੰ ਜਾ।
ਹਾਂ ਹਾਂ ਬਸ ਤੈਨੂੰ ਤਾਂ ਐਂ- ਅੱਛਾ ਹੋਰ ਤੇਰੇ ਬਸ ਜਾਊਗੀ, ਹੈਗਾ ਦਮ ਤੇਰਾ ਫਸਾਉਣ ਦਾ?
ਬ-
ਉਹ ਤਾਂ ਮੈਂ ਹੀ ਆ ਜਿਹੜੀ ਬੈਠੀ ਹੈਗੀ।
ਹਾਂ ਹੈਗਾ ਤਾਂ ਵਾਂ, ਮੈਂ ਉਹੀ ਤੁਰਿਆ ਫਿਰਦਾਗਾ ਨਾ, ਤੈਨੂੰ ਵੀ ਪਤਾ ਵੀ ਕਿੰਨਾ ਕਾ ਦਾਮ ਆ।
ਹਾਂ, ਰਹਿਣ ਦੇ ਰਹਿਣ ਦੇ ਤੂੰ ਚੁੱਪ ਕਰ ਜਾ, ਟਕਿਆ ਰਹੇ ਨਾ ਮੇਰਾ ਮੂੰਹ ਖੁਲਾ।
ਤਾਂ ਕਿਆ ਰਹਿਣਾ
ਹੁਣ ਜਿਹੜਾ ਵੀ ਮੈਨੂੰ ਮੈਨੂੰ ਕੁਝ ਪਤਾ ਲੱਗਾ ਨਾ, ਹੁਣ ਮੇਰੇ ਪੇਕਿਆਂ ਤੱਕ ਮੈਂ ਪਹੁੰਚਾਉਂਗੀ, ਦੱਸੂ ਉਹਨਾਂ ਨੂੰ ਸਾਰੀ ਕਰਤੂਤ ਤੇਰੀ ਹੈ ਵੀ ਡੇਲੀ ਦੀਆਂ ਗੋਲੀਆਂ ਖਾਂਦਾ ਇਹ।
ਕੀ ਦੱਸੇਂਗੀ ਜਦੋਂ ਕੁਛ ਉਹੀ ਭੌਂਕਿਆ ਨਾ ਕਰ, ਮੈਂ ਤੈਨੂੰ ਇੱਥੇ ਸਤਰਾਉਲ ਕਰ ਦੂੰ ਤੇਰੀ।
ਹਾਂ ਬਸ ਹੋਰ ਤਾਂ ਕੁਝ ਕਰਨ ਜੋਗਰਾ ਹੈ ਨਹੀਂ, ਹੱਥ ਅਹ, ਚੱਕਣ ਜੋਗਰਾ ਮੇਰੇ ਤੇ ਜਾ ਬਸ ਵੀ ਮੇਰਾ ਮੂੰਹ ਬੰਦ ਕਰਾਉਣੀ ਹੈ ਤਾਂ।
ਕਿਹਨੇ ਕਿਹਾ ਵੀ ਗੋਲੀਆਂ ਖਾਂਦਾ? ਤੂੰ ਦੇਖੀ ਨਹੀਂ ਆ?
ਕੋਈ ਨਹੀਂ, ਮੈਂ ਤੇਰੇ ਕੋਲੋਂ ਕੱਢ ਕੇ ਦਿਖਾਉਂਗੀ ਗੋਲੀਆਂ, ਚੰਗਾ? ਹੁਣ ਪਤਾ ਤਾਂ ਮੈਨੂੰ ਲੱਗ ਹੀ ਗਿਆ। ਕੋਈ ਨਹੀਂ, ਲੁਤਰੋ ਤਾਂ ਲੱਗੂ ਪਤਾ, ਮੈਂ ਦੱਸੂ ਮੇਰੀ ਮੰਮੀ ਨੂੰ ਫੋਨ ਲਾ ਕੇ ਸੱਦੂ ਇੱਥੇ ਉਹਨਾਂ ਨੂੰ।
ਯਾਰ ਇਹਨੂੰ ਕਿਵੇਂ ਪਤਾ ਲੱਗ ਗਿਆ ਗੋਲੀਆਂ ਦਾ? ਯਾਰ ਬੜਾ ਫਾਨਾ ਛੜਿਆ, ਦੇਖ ਦੂਖ ਤਾਂ ਨਹੀਂ ਲਈਆਂ ਯਾਰ, ਮੈਂ ਤਾਂ ਲੁਕੋ ਕੇ ਰੱਖ ਦਿਆਂ। ਜੱਸ ਜੁੱਸਨ ਕੇ ਜੇ ਨੇ ਤਾਂ ਨਹੀਂ ਯਾਰ ਕੋਈ ਗੱਲ ਗੁੱਲ ਕਰਤੀ ਯਾਰ, ਜਮੀ ਪੱਟੇ ਰਹਾਂਗੇ, ਮੇਰੀ ਇੱਜ਼ਤ ਕੀ ਰਹਿ ਜੂ ਯਾਰ ਇਹਦੇ ਸਾਹਮਣੇ? ਨਾ ਪਰ ਕੁਛ ਬੋਲਣ ਜੋਗਰਾ ਯਾਰ। ਚੱਲ ਮੰਨਦਾ ਤਾਂ ਹੈ ਨਹੀਂ, ਲਾ ਲਾਂਦੇ ਇਹਨੂੰ ਜੋ।
ਕਿੱਧਰ ਭੱਗ ਗਈ ਸੋਨੀ?
ਕੀ ਹੋ ਗਿਆ ਮਾਂ?
ਕੀ ਕਰਦੀ ਆ?
ਭਾਂਡੇ ਧੋਂਦੀ ਸੀਗੀ।
ਆ ਜਿਹੜਾ ਤੈਂ ਰੋਡਾ ਲਾਇਆ ਅੰਦਰ, ਆ ਦੇਖ ਲੈ ਜੂਠੇ ਭਾਂਡੇ ਉੱਥੋਂ ਲਈਆਂ ਚੱਕ ਕੇ।
ਫੇਰ ਕੀ ਹੋ ਗਿਆ ਮਾਂ, ਐ ਕਾਹਤੋਂ ਕਹਿੰਨੀ ਹੈਗੀ ਰੋਡਾ ਲਾਇਆ? ਫਿਰ ਚੱਲ ਚੱਕਣੇ ਭੁੱਲ ਗਈ ਹੋਊਗੀ, ਮੈਂ ਭਾਂਡੇ ਧੋਂਦੀ ਸੀਗੀ ਲਿਆ ਕੇ।
ਤੈਂ ਕੀ ਧੋਣੀ ਆ ਤੂੰ ਭਾਂਡੇ? ਦੇਖੀ ਲੈ ਆ ਆ ਆ ਭਾਂਡੇ ਧੋਣ ਵਾਲਾ।
ਪਾਣੀ ਤਾਂ ਮੈਂ ਹੋਰ ਲੈ ਕੇ ਆਉਂਦੀ ਸੀ, ਇਹ ਤਾਂ ਪਹਿਲਾਂ ਦਾ ਪਿਆ ਸੀਗਾ, ਭਾਂਡੇ ਕੱਢਦੀ ਹੈਗੀ ਇਹਦੇ ਚੋਂ ਮੈਂ।
ਨਾ ਜਿਵੇਂ ਤੈਂ ਸੁਰਖੀ ਬਿੰਦੀ ਇੰਨਾ ਇੰਨਾ ਥੱਪ ਰੱਖਿਆਗਾ, ਤੂੰ ਚੱਜ ਦੇ ਸਾਫ਼ ਪਾਣੀ 'ਚ ਭਾਂਡੇ ਵੀ ਧੋ ਸਕਦੀ ਆਂਗੀ।
ਮੈਂ ਧੋ ਲੈਨੀ ਆ, ਕੋਈ ਨਾ। ਫਿਰ ਐਂ ਕਾਹਤੋਂ ਬੋਲਦੀ ਹੁੰਨੀ ਹੈਗੀ ਤੂੰ? ਤਾਂ ਰੋਜ਼ ਹੀ ਲੱਗ ਜੰਨੀ ਹੈਗੀ ਦੇਖੀ।
ਚੰਗਾ ਤਾਂ ਸੂਟ ਪਾ ਰੱਖਿਆ, ਚੰਗੀ ਤਾਂ ਕਾਂਟੇ ਪਾ ਰੱਖੇ ਨੇ, ਚੰਗੀ ਸੁਰਖੀ ਬਿੰਦੀ ਲਾ ਰੱਖੀ ਹੈਗੀ, ਤੇ ਭਾਂਡੇ ਧੋਣੀ ਆ ਸੜੇ ਪਾਣੀ ਨਾਲ, ਟੋਬੇ ਵਾਲੇ ਨਾਲ।
ਚੱਲ ਕੋਈ ਨੀ, ਮੈਂ ਓਕੇ ਰਾਂ ਇਹਦੇ ਚ ਸਿੜਤੇ ਸੀਗੇ, ਮੈਂ ਕਿਹਾ ਚੱਲ ਸਾਫ਼ ਪਾਣੀ ਚ ਕੱਢ ਦੂੰਗੀ ਫੇਰ।
ਨਾਲੇ ਉਹਨੂੰ ਕਹਿੰਦੀ ਜਿਹੜੇ ਨਵਾਂ ਖਰੀਦ ਖਰੀਦਿਆਗਾ ਲਿਆਤਾ ਤਾਂ ਕਹਿੰਦੇ ਜੂਠੇ ਭਾਂਡੇ ਭਈ ਅੰਦਰ ਨਾ ਧਰ ਕੇ ਆਇਆ ਕਰ।
ਲੈ ਦੇਖੀ ਮੈਂ ਐਂ ਕਾਹਤੋਂ ਕਹਿੰਨੀ ਆ, ਨਵਾਂ ਖਰੀਦ ਕਹਿੰਦਾ ਰਿਸ਼ਤੇਦਾਰ ਆ, ਰਿਸ਼ਤੇਦਾਰ ਨੂੰ ਕੋਈ ਐਂ ਬੋਲਦਾ ਹੁੰਦਾ ਹੈਗਾ? ਫੇਰ ਕੀ ਹੈਗਾ?
ਭਾਂਡੇ ਜੂਠੇ ਉੱਥੇ ਬੈੱਡਾਂ ਤੇ ਧਰ ਕੇ ਤੇ ਖਾ ਕੇ ਰੋਟੀ ਆਪ ਬਾਹਰ ਨੂੰ ਨਿਕਲ ਗਿਆ।
ਚੱਲ ਕੋਈ ਨੀ, ਉਹ ਮੇਰੇ ਨੀ ਧਿਆਨ ਚ ਰਿਹਾ ਹੈਗਾ, ਨਹੀਂ ਮੈਂ ਚੱਕ ਲਿਆਉਂਦੀ। ਮੈਂ ਕਿਹਾ ਚੱਲ ਮੈਂ ਫੇਰ ਲੈ ਆਉਂਗੀ, ਹਜੇ ਮੈਂ ਕਿਹਾ ਰੋਟੀ ਖਾਈ ਜਾਂਦਾ ਗਾ। ਉਹ ਉੱਠ ਕੇ ਆਈ ਬਾਹਰ ਆ ਗਿਆ।
ਖਾ ਕੇ ਰੋਟੀ ਉਹ ਤਾਂ ਬਾਹਰ ਨੂੰ ਵਗ ਗਿਆ, ਚੱਲ ਉਹਨੂੰ ਕਹੀਦੀ ਬਸ। ਨਾਲੇ ਬਈ ਸਾਫ ਭਾਂਡੇ ਨਾਲ ਪਾਣੀ ਸਾਫ ਨਾ ਧੋਇਆ ਕਰ, ਚੰਗਾ?
ਕੋਈ ਨਾ ਮਾਂ।
ਆਹੋ, ਵਧੀਆ ਕਿਤੇ ਜੂਠ ਕੂਠ ਰੱਖ ਦੇ ਉਹਦੀ।
ਕੀ ਕਰਾਂ, ਮਾੜੀ ਮਾੜੀ ਗੱਲ ਤੇ ਨਾ ਇੰਨੀਆਂ ਨਗੋਚਾਂ ਕੱਢਦੀ ਆ, ਇੰਨੀਆਂ ਨਗੋਚਾਂ ਕੱਢਦੀ ਆ, ਪਤਾ ਨੀ ਕੀ ਗੱਲ।
ਪਤਾ।
ਲੈ ਮੈਂ ਜੇ ਕੋਈ ਆ ਗਿਆ ਚਾ ਭੈਣ ਭਾਈ ਵੀ ਐਂ ਤਾਂ ਨਹੀਂ ਹੈਗਾ ਫਿਰ ਵੀ ਉਹਨੂੰ ਐਂ ਬੋਲੀ ਜਾਣਾ, ਰੋਡੇ ਲਾਏ ਐਂ ਕਰਿਆ, ਬਸ ਆਹੀ ਕੁਛ ਹੈਗਾ ਇਹਦੇ ਕੋਲੇ ਤਾਂ।
ਪਾਣੀ ਲਿਆਤਾ ਨੀ ਪੀਣ ਵਾਲਾ?
ਪਾਣੀ ਕੀ ਕਰਨਾ ਹੁਣ ਤੂੰ ਰਾਤ ਨੂੰ?
ਨਹਾਉਣਾ ਸੀ ਬੈੱਡਾਂ ਤੇ, ਪੀਣਾ ਹੈਗਾ ਪਾਣੀ, ਹੋਰ ਕੀ ਕਰਨਾ ਪਾਣੀ ਦਾ?
ਨਹਾਉਣਾ ਸੀ ਬੜੇ ਹੁਣ ਬਾਹਰ ਜਾ ਕੇ ਪੀ ਆਈ, ਕੋਈ ਗੱਲ ਨਹੀਂ, ਕਿੱਡੀ ਕੁ ਗੱਲ ਹੈਗੀ ਇੱਥੇ ਰਾਤ ਨੂੰ ਫਿਰ ਐ ਨਹੀਂ ਪਤਾ ਹੈਗਾ ਡੋਲ ਦੇ ਹੱਥ ਉੱਤ ਮਾਰ ਕੇ।
ਮੈਂ ਤਾਂ ਰਾਤ ਨੂੰ ਖੇਡਦਾਗਾ ਡੋਲਣ ਨੂੰ ਤਾਂ ਕਰਦੀ ਕਿਉਂ ਜਮਾ ਨਹੀਂ ਸੇਵਾ ਕਰਦੀ ਤੂੰ ਮੇਰੀ ਜਮਾ ਵੀ।
ਹੋਰ ਤੇਰਾ ਕੀ ਪਤਾ ਪੀਂਦੇ ਨਹੀਂ ਕਰਦੇ ਨਹੀਂ ਹੈਗੇ ਉਹੀ ਬਸ। ਅੱਛਾ ਸੇਵਾ ਨਹੀਂ ਕਰਦੀ, ਲੈ ਲੱਤਾਂ ਦੱਬਾਂ।
ਪਾਣੀ ਦਾ ਤਾਂ ਤੂੰ ਲਿਆਤਾ ਨਹੀਂ ਜਾਂਦਾ ਬਾਹਰੋਂ, ਲੱਤਾਂ ਤੂੰ ਸਵਾਹ ਦੱਬੇਂਗੀ।
ਕੋਈ ਨਾ ਸੋਨਾ ਹੂੰ
ਪੈ ਜਾ ਹੁਣ, ਜਾ ਪੈ ਜਾ, ਪੈ ਜਾ, ਸੌਂ ਜਾ ਤੂੰ, ਮੈਂ ਤਾਂ ਆਪਦਾ ਪਾਣੀ ਆਪ ਹੀ ਉੱਠ ਕੇ ਪੀ ਆਉਂਗਾ। ਪੈ ਜਾ ਹੁਣ।
ਪਈ ਐ, ਨੀਂਦ ਆਊਗੀ ਫੇਰ ਹੀ ਪਾਉ।
ਚੰਗਾ।
ਪਾਣੀ ਲਿਆ ਕੇ ਡੰਡੇ।
ਗਿਆ ਪਾਣੀ ਦਾ ਬਹਾਨਾ ਲਾ ਕੇ। ਅੱਗੇ ਤਾਂ ਕਦੇ ਇਹਨੇ ਹਨਾ ਕਿਹਾ ਨਹੀਂ ਵੀ ਪਾਣੀ ਚਾਹੀਦਾ ਮੈਨੂੰ। ਪੱਕਾ ਇਹਨੇ ਗੋਲੀ ਖਾਣੀ ਹੋਊਗੀ। ਹੂੰ, ਇੱਥੇ ਹੀ ਹੋਣਗੀਆਂ। ਮੈਨੂੰ ਆਵਾਜ਼ ਜਿਹੀ ਵੀ ਲੱਗੀ, ਐ ਨਹੀਂ ਪਤਾ ਆ ਵੀ ਨਾ ਜਾਵੇ ਕਿਤੇ। ਯਾਰ ਕੁਛ ਨਹੀਂ ਹੈਗਾ ਇੱਥੇ ਤਾਂ। ਹੈਗੀਆਂ ਸੀ ਇੱਥੇ, ਖੜਕਾ ਤਾਂ ਹੋ ਹੀ ਜਾਂਦਾ ਸੀ। ਕਿਵੇਂ ਹਾਂ ਪਈ? ਹਾਏ ਦੇਖ, ਹੈਗੀਆਂ ਸੀ ਨਾ ਗੋਲੀਆਂ, ਮੈਨੂੰ ਯਕੀਨ ਸੀ। ਸਾਰਾ ਪੱਤਾ ਖਾਲੀ ਕਰਤਾ, ਇੱਕ ਗੋਲੀ ਵੀ ਰਹਿ ਗਈ ਇਹਦੇ ਚ। ਹਜੇ ਮੈਨੂੰ ਕਹਿੰਦਾ ਮੈਂ ਕੁਛ ਨਹੀਂ ਖਾਂਦਾ। ਆ ਜਾਣ ਦੇ ਇਹਨੂੰ, ਇਹਨੂੰ ਮੈਂ ਪੁੱਛਦੀ ਹਾਂ, ਦੱਸਦੀ ਨਹੀਂ ਹੈਗੀ ਇਹਨੂੰ।
ਹੋ ਹੋ, ਸੌਤੀ ਪਈ ਆ ਮਹਾਰਾਣੀ ਤਾਂ। ਹੋ ਹੋ,
ਪੀਏ ਪਾਣੀ?
ਲਿਆ ਕੇ ਦੇ ਦਿਆ ਕਰ ਯਾਰ, ਰਾਤ ਨੂੰ ਮਾਰਦਾ ਫਿਰਦਾ ਟੱਕਰਾਂ ਮੈਂ।
ਅੱਛਾ, ਕੱਲਾ ਪਾਣੀ ਪੀਣੀ ਗਿਆ ਸੀ ਕਿ ਗੋਲੀਆਂ ਲੈਣ ਗਿਆ ਸੀ? ਇੱਕ ਅੱਧੀ ਖਾ ਲਿਆ ਕਰ ਇੰਨੀਆਂ।
ਕੀ ਤੈਨੂੰ ਮੈਂ ਦੁਪਹਿਰੇ ਵੀ ਕਿਹਾ ਸੀਗਾ, ਜੇ ਤੇਰੇ ਕੋਲ ਕੋਈ ਗੱਲ ਹੋਵੇ ਤਾਂ ਕਰਿਆ ਕਰ, ਮੈਂ ਊਂ ਤੋਤੋਂ ਝੂਠੇ ਇਲਜ਼ਾਮ ਜੇ ਨਾ ਲਾਇਆ ਕਰ।
ਝੂਠਾ ਜਾਣ ਲੈਂਦੀ, ਪੂਰਾ ਸਬੂਤ ਆ ਮੇਰੇ ਕੋਲ। ਉੱਠ ਕੇ ਬੈਠੀ,
ਦੁਪਹਿਰੇ ਤੇ ਦੁਪਹਿਰ।
ਤੈਨੂੰ ਮੈਂ ਦਿਖਾਵਾਂ।
ਹਾਂ ਦੱਸ।
ਹੂੰ, ਹੱਥ ਕਰ। ਤੇ ਆਹ ਮੈਂ ਖਾਣੀ ਆ।
ਓਏ ਇਹ ਤਾਂ
ਕੀ ਇਹ ਤਾਂ ਤਾਂ ਮੈਨੂੰ ਸਭ ਪਤਾ ਹੈਗਾ ਤੇਰਾ। ਤੈਨੂੰ ਐਂ ਵੀ ਖਬਰ ਹੋਈ ਮੈਂ
ਓਏ ਇਹ ਤਾਂ ਕਮਜ਼ੋਰ ਦਰਦ ਵਾਲਾ ਹੁੰਦਾਗਾ, ਦਰਦ ਦੀਆਂ ਗੋਲੀਆਂ ਨੇਗੀਆਂ ਯਾਰ,
ਦਰਦ ਦੀਆਂ ਗੋਲੀਆਂ ਇੰਨਾ ਕੁ ਤਾਂ ਮੈਂ ਵੀ ਜਾਣਦੀ ਆਂ ਕਿ ਪੜ੍ਹੀ ਹੈਗੀ, ਕੋਈ ਮੈਂ ਜਮੀ ਅਨਪੜ੍ਹ ਤਾਂ ਹੈ ਨਹੀਂ।
ਊਂ ਮਾਰੀ ਜਾਂਦੀਆਂ, ਦਰਦ ਦੀਆਂ ਨੇਗੀਆਂ।
ਦਰਦ ਦੀਆਂ ਨਹੀਂ ਆ। ਕਿਉਂ ਝੂਠ ਬੋਲਦੇ ਹੋਗੇ? ਕਿਉਂ ਮੇਰਾ ਦਿਮਾਗ ਖਰਾਬ ਕਰਿਆ? ਹਜੇ ਤੁਸੀਂ ਮੇਰੇ 'ਚ ਕਸੂਰ ਕੱਢਦੇ ਹੋਗੇ।
ਉਹ ਪਰ ਜਦੋਂ ਹੈ ਹੀ ਤੇਰੇ ਜਾ।
ਆਹ ਹੁਣ ਮੇਰੇ 'ਚ ਕਸੂਰ ਆ? ਤੈਨੂੰ ਹੁਣ ਸ਼ਰੇਆਮ ਤੈਨੂੰ ਦੱਸਤਾ ਮੈਂ, ਦਿਖਾਤਾ।
ਓਏ ਇਹ ਤਾਂ ਨਾਰਮਲ ਗੋਲੀਆਂ ਨੇ, ਨਾਰਮਲ ਨੇ ਗੁਰੂਆ, ਨਾਰਮਲ ਨੇ।
ਹੁਣ ਤੱਕ ਤਾਂ ਝੂਠ ਬੋਲਦਾ ਆਇਆ। ਨਾਰਮਲ ਗੋਲੀਆਂ ਨਹੀਂ ਹੈਗੀਆਂ। ਮੈਨੂੰ ਕਿਉਂ ਪਾਗਲ ਬਣਾਉਣਾ?
ਉਹ ਯਾਰ ਸੌਣ ਵੀ ਨਹੀਂ ਦਿੰਦੀ ਚੱਜ ਨਾਲ।
ਕੋਈ ਨੀ, ਸੌਂ ਜਾ ਸੌਂ ਜਾ, ਸਵੇਰੇ ਦੱਸੂਗੀ ਮੰਮੀ ਨੂੰ, ਠੀਕ ਆ? ਨਾਲੇ ਸੱਦੂਗੀ ਮੈਂ ਉਹਦੇ ਪੇਕੇ, ਤੈਨੂੰ ਫੇਰ ਪਤਾ ਲੱਗੂਗਾ।
ਵਿਚਾਲੋ ਕਰ ਦੂੰ ਜੇ ਗੱਲ ਗੁੱਲ ਕਰੀ ਮੰਮੀ ਕੋਲੇ।
ਨਾ ਮੈਂ ਦੱਸੂਗੀ ਹੁਣ, ਤੂੰ ਮਾੜੀ ਮਾੜੀ ਗੱਲ ਜਾ ਕੇ ਮੇਰੀ ਮੰਮੀ ਕੋਲ ਦੱਸ ਦੇਣੀ ਆ।
ਓਏ ਯਾਰ ਮਾੜੀ ਜਿਹੀ ਗੱਲ ਤੇ ਕਾਹ ਤੋਂ ਵੱਧ ਵਧਾਉਣੀ ਆ ਤੂੰ? ਨਾ ਦੱਸ ਇਹਦਾ ਯਾਰ।
ਹਾਂ ਹਾਂ, ਦੇਖੀ ਹੁਣ ਮਾੜੀ ਜੀ ਗੱਲ ਤੇ ਕਾਹਤੋਂ ਵਾਧੇ ਵਧਾਉਣੀ ਆ? ਨਾ ਮੈਂ ਤਾਂ ਦੱਸੂਗੀ।
ਉਹ ਲੈ ਕਾਹਤੋਂ ਕਰਦੀ ਆ, ਨਾ ਦੱਸਤਾ ਯਾਰ।
ਕੋਈ ਨਾ, ਉਹ ਤਾਂ ਜਦ ਸਵੇਰ ਹੋਣ ਦੇ ਫੇਰ ਪਤਾ ਲੱਗੂਗਾ। ਸੌਂ ਜਾ, ਪੈ ਜਾ।
ਹੁਣ ਤੂੰ ਦੱਸ ਹੀ।
ਨਾ ਉਹ ਤਾਂ ਮੈਂ ਸਵੇਰੇ ਦੇਖੂੰਗੀ ਕਿਵੇਂ ਮੇਰਾ ਮੂੰਹ ਹੈਗਾ।
ਓਏ ਤਾਂ ਆਹ ਬਸ ਆਹ ਹੁਣ ਖਾਧੀਆਂ ਸੀਗੀਆਂ, ਪਹਿਲਾਂ ਕਿਹੜਾ ਮੈਂ ਹੱਥ ਵੀ ਨੀ ਲਾਇਆ।
ਕੋਈ ਨਹੀਂ, ਫਿਰ ਸਵੇਰੇ ਕਰਾਂਗੇ ਗੱਲ, ਪੈ ਜਾ ਹੁਣ, ਰਾਤ ਬਹੁਤ।
ਫਿਰ ਮੈਂ ਬੁਲਾਉਣਾ ਨਹੀਂਗਾ ਤੈਨੂੰ ਜੇ ਨਾ ਦੱਸ ਦੁੱਸ ਤਾਂ। ਗੱਲ ਸਿੱਧੀ ਦੀ ਆ, ਫਿਰ ਝਾਕੇਂਗੀ ਤੂੰ।
ਕੋਈ ਨਾ, ਕੋਈ ਗੱਲ ਨਹੀਂ, ਪੈ ਜਾ।
ਹੁਣ ਤੂੰ ਵੀ ਪੈ ਜਾ ਫਿਰ।
ਮੈਨੂੰ ਤਾਂ ਬਸ ਰਾਤ ਹੀ ਮੇਰੀ ਤਾਂ ਨੀਂਦ।
ਕਾਹਦੀ ਡਾਦੀ ਯਾਰ, ਉਹੀ ਮਾਰੀ ਜਾਂਦੀ ਆ ਤੂੰ।
ਹਾਂ
ਕਿੱਡੀ ਕੁ ਗੱਲ ਆ, ਗੋਲੀ ਆ ਇੱਕ।
ਹੂੰ, ਗੋਲੀ ਆ ਇੱਕ, ਕਿੱਡੀ ਕੁ ਗੱਲ ਹੈਗੀ ਤੇਰੇ ਵਾਸਤੇ ਹੋ ਗਈ ਨਾ, ਕਿੱਡੀ ਕੁ ਗੱਲ ਹੈ।
ਆ ਕਰਾਈ ਇਹ ਵੀ ਲਈ ਲੈਂਦਾ ਹੁਣ ਫਿਰ ਜਦੋਂ ਪਤਾ ਤਾਂ ਲੱਗ ਗਿਆ। ਹੁਣ ਪਾਣੀ ਚੱਲ ਯਾਰ ਸੁੱਕੀ ਲਗਾ ਜਾਂਦੇ ਆ, ਉਹਨੂੰ ਤਾਂ ਕੀ ਆ ਪਾਣੀ ਨੂੰ।
ਕਿੱਡਾ ਬੇਸ਼ਰਮ ਹੋ ਰਿਹਾ ਹੈਗਾ। ਪਏ ਹੁਣ ਹੁਣ ਹਾਸੀ ਕਾਹਤੋਂ ਜਾਂਦੇ ਹੋਗੇ? ਹੁਣ ਆਏ ਨਹੀਂ ਮੈਂ ਉਹੀ ਗੱਲ ਆ ਵੀ ਤੇਰੇ ਹਾਸਿਆਂ ਨਾਲ ਪੂਸਾ ਬਾਸੀ ਨਾਲ ਵੀ ਮੈਂ ਬਿਰਜੂਗੀ ਨਹੀਂ, ਬਿਰਨ ਵਾਲੀ ਹੈਗੀ ਮੈਂ, ਠੀਕ ਆ ਨਾ?
ਦੱਸ ਹੀ ਨਾ।
ਮੈਂ ਦੱਸੂ ਮੰਮੀ ਨੂੰ ਵੀ ਦੱਸੂਗੀ, ਕਹਾ ਮੈਂ ਪੇਕੀ ਵੀ ਦੱਸੂਗੀ ਆਪਦੇ।
ਉਹ ਪੇਕੀ ਫੁੱਕੀ ਯਾਰ ਕਾਹਨੂੰ, ਫਿਰ ਬਦਨਾਮੀ ਤਾਂ ਤੇਰੀ ਹੋਊਗੀ।
ਅੱਗੇ ਕਿਹੜਾ ਘੱਟ ਹੋਈ ਹੋਈ ਹੈ ਬਦਨਾਮੀ, ਹੁਣ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਗਲਤੀ ਕਿਹਦੀ ਹੈਗੀ।
ਐਂ ਕਾਹਨੂੰ ਕਰਦੀ ਆ ਯਾਰ।
ਇੰਨੇ ਸਾਲਾਂ ਦੀ ਮੈਂ ਦੁੱਖ ਭੋਗੀ ਜਾਂਦੀ ਹਾਂ ਕਿ ਮੈਂ ਆ ਕਸੂਰਵਾਰ ਬਣ ਰਹੀ ਹਾਂ।
ਮੈਂ ਤਲਾਕ ਲਊਂਗਾ ਕੱਲ੍ਹ ਨੂੰ ਤੜਕੇ।
ਕੋਈ ਨਾ, ਉਹ ਤਾਂ ਸਵੇਰੇ ਪਤਾ ਲੱਗੂਗਾ ਵੀ ਤਲਾਕ ਹੁੰਦਾ ਜਾਂ ਕੀ ਹੁੰਦਾ ਗਾ ਇੱਥੇ।
ਫਿਰ ਇੱਥੇ ਰਹਿ ਕੇ ਕੀ ਕਰੇਂਗੇ?
ਬਸ ਮੇਰੇ ਨਾਲ ਵੱਧ ਘੱਟ ਗੱਲ ਨਾ ਕਰੋ, ਬਸ ਤੁਸੀਂ ਹੁਣ ਪਾਏ ਜਵਾਬ ਦਾ।
ਆਇਆ ਪੈ ਜਾ ਫਿਰ ਤੂੰ।
ਬਸ ਹੁਣ ਬੋਲੀ ਨਾ ਜਾਵੋ, ਤੇ ਮੰਮੀ ਵੀ ਸੁਣੀ ਜਾਂਦੀ ਹੋਊਗੀ, ਕਹੂ ਪਤਾ ਨਹੀਂ ਕੀ ਬੋਲੀ ਜਾਂਦੇ ਆ ਕਿ ਐਵੇਂ ਨਾ ਤੁਸੀਂ ਰਾਤ ਨੂੰ ਜਲੂਸ।
ਤੇ ਦੱਸਿਆ ਤਾਂ ਦੇਖ ਲਈ ਆਪਦੇ ਸੋਚ ਕਿਉਂ ਵਾਧਾ ਵਧਾਉਣੀ ਆ ਨਿੱਕੀ ਜੀ ਗੱਲ ਦਾ?
ਮੈਂ ਕੋਈ ਗੱਲ ਤਾਂ ਨਹੀਂ ਬਣਾਉਣੀ ਹੈਗੀ ਨਾ, ਚੁੱਪ ਕਰਕੇ ਪੈ ਜਾ, ਠੀਕ ਆ ਨਾ?
ਤੂੰ ਸੌਣ ਵੀ ਨਹੀਂ ਦਿੰਦੀ ਫਿਰ।
ਮੈਂ ਤੈਨੂੰ ਕੁਛ ਨਹੀਂ ਕਹਿੰਦੀ, ਸਮਝ ਗਈ?
ਕੀ ਹੋ ਗਿਆ? ਕਿਉਂ ਲੜੀ ਜਾਂਦੇ ਹੋ? ਹੈਂ,
ਕੁਛ ਨਹੀਂ ਮੰਮੀ, ਇਹੀ ਨਹੀਂ ਹਟਦਾ ਹੈਗਾ,
ਕਿਉਂ ਇਹ ਕੀ ਕਹਿੰਦਾ?
ਇਹੀ ਲੜਦਾ ਹੈਗਾ ਮੇਰੇ ਨਾਲ।
ਕਾਹਨੂੰ ਯਾਰ ਮੰਮੀ, ਤੈਨੂੰ ਪਤਾ ਨਾ ਦਿਨੇ ਟਿਕਦੀਆਂ ਨਾ ਰਾਤ ਨੂੰ,
ਨਾ ਤਾਂ ਤੁਸੀਂ ਦਿਨੇ ਸੌਣ ਦਿੰਦੇ ਹੋ, ਨਾ ਰਾਤ ਨੂੰ ਸੌਂਦੇ ਹੋਗੇ, ਕੀ ਕਰੀ ਜਾਂਦੇ ਹੋਗੇ?
ਆਹੀ ਨਹੀਂ ਸੌਣ ਦਿੰਦੀ।
ਕਿਉਂ ਮੈਂ ਤੈਨੂੰ ਕੀ ਕਿਹਾਗਾ ਵੀ ਨਾ ਸੌ ਸੌ ਜਾ?
ਸ਼ਰਮ ਲਾ ਰੱਖੀ ਹੈ ਦੋਨਾਂ ਨੇ।
ਉਹ ਮੈਂ ਤਾਂ ਆਹੀ ਆ ਯਾਰ ਤੇਰੀ ਕੁੱਤੀ ਨੂੰ,
ਹੋ ਸੁਣਦਾ ਰੌਲਾ ਸੁਣੀ ਜਾਂਦਾ ਹੋ ਇੱਥੇ ਬੋਲਦੇ ਸੁਣਦੇ ਹੋ ਤੁਸੀਂ।
ਪਤਾ ਨਹੀਂ ਕਿਹੜੀ ਗੱਲ ਤੋਂ ਮੂੰਹ ਬਣਾ ਕੇ ਬਹਿ ਗਈ।
ਕੋਈ ਗੱਲ ਨਹੀਂ, ਦਿਨ ਚੜ ਲੈਣ ਦੇ, ਫੇਰ ਪਤਾ ਲੱਗੂਗਾ ਵੀ ਕਿਹੜੀ ਗੱਲ ਤੋਂ ਮੂੰਹ ਬਣਾਇਆ ਸੀ।
ਕੋਈ ਨਾ ਲਿਆ ਦੂੰ, ਛੂਟ ਭਗਦੀ ਆ ਮੰਮੀ।
ਫੇਰ ਹਾਲੇ ਨਹੀਂ ਘੱਟ ਨੇ ਇਹਦੇ ਕੋਲ ਸੂਟ ਹੈ ਨਹੀਂ ਗੇ,
ਮੈਂ ਕਿਹਾ ਲਿਆ ਦੂੰ, ਹੁਣ ਰਾਤ ਨੂੰ ਤਾਂ ਨਹੀਂ ਮੰਗਾਉਣਾ।
ਵੇ ਰਾਤ ਨੂੰ ਲਿਆ ਦੇ ਹੁਣ।
ਕੋਈ ਨਾ ਤੜਕੇ ਲਿਆ ਦੂੰਗਾ।
ਬਸ ਕਰਿਆ ਕਰ, ਰਹਿਣ ਦੇ ਰਹਿਣ ਦੇ, ਐਂ ਗੱਲਾਂ ਨਾ ਬਦਲ ਹੁਣ।
ਵੇ ਤੈਨੂੰ ਮੈਂ ਆਖਿਆ ਤੇ ਨਿਮੇੜ ਦੇ ਪਰਾਂ, ਹੋਰ ਲੈ ਲਈ ਕੋਈ।
ਬਸ ਯਾਰ ਨਿਬੇੜੂੰਗੀ ਮੰਮੀ ਹੁਣ, ਇਹ ਤੋਂ ਮੇਰਾ ਜੀ ਅੱਕ ਗਿਆ। ਇਹ ਹੈ ਨਹੀਂ ਕਿਸੇ ਕੰਮ ਕਾਰ ਦੀ, ਇਹ ਜੇ ਬਦਨਾਮੀ ਜਿੰਨੀ ਹੋ ਗਈ, ਇਹ ਮੇਰੀ ਬਦਨਾਮੀ ਕਰਾਉਂਦੀ ਹੈ।
ਹੋਰ ਲਿਆ। ਆਪਾਂ ਹੋਰ ਵਿਆਹ ਕਰਾ ਲਾਂਗੇ ਵਧੀਆ ਕੋਈ ਹੋਰ।
ਨਾ ਤਾਂ ਇਹ ਮਾਂ ਦੀ ਧੀ ਆਏ ਆ ਵੀ ਜਿਹੜੀ ਪੇਕਿਆਂ 'ਚ ਗੱਲ ਆ ਉਹ ਪੇਕਿਆਂ 'ਚ ਹੀ ਰਹੇ, ਸੱਭਿਆਚਾਰ 'ਚ ਜਿਹੜੀ ਸਹੁਰਿਆਂ 'ਚ ਆ ਉਹ ਸਹੁਰਿਆਂ 'ਚ ਹੀ ਰਹੇ। ਇਹ ਸਹੁਰਿਆਂ ਵਾਲੀ ਸਾਰੀ ਆਪਦੀ ਮਾਂ ਨੂੰ ਦੱਸਦੀ ਆ, ਆਪਦੇ ਟੱਬਰ ਨੂੰ।
ਦੱਸੂਗੀ ਮੈਂ ਤਾਂ।
ਕਿਉਂ ਦੱਸੇਂਗੀ? ਕਲੇਸ਼ ਹੀ ਪੈਂਦਾ ਹੁੰਦਾਗਾ।
ਹਾਂ, ਜੇ ਤੁਸੀਂ ਕਲੇਸ਼ ਪਾਉਂਦੇ ਹੋ ਤਾਂ ਦੱਸ ਦੇ, ਜੇ ਕਲੇਸ਼ ਹੀ ਨਾ ਪਾਉ।
ਜ਼ਿਆਦਾ ਲੁਤਰੋਂ ਲੱਗੀ ਆ ਤੇਰੀ।
ਗੱਲਾਂ ਕਿੱਧਰ ਨੇ ਕਿੱਧਰ ਤੱਕ ਘੁਮਾ ਕੇ ਤੂੰ ਆਪ ਲਿਜਾਣ ਜਾਣਦਾਗਾ।
ਮੈਂ ਤਾਂ ਕੋਈ ਮੈਂ ਤਾਂ ਸਿੱਧਾ ਹੱਥਾਂ ਰੱਖਿਆ ਨਹੀਂ ਜਾਂਦਾ ਤੇਥੋਂ।
ਅਸੀਂ ਕਹਿੰਦੇ ਵਿੱਚੇ ਮੇਰਾ ਨਾਂ ਲਈ ਜਾਨੀ ਆਂਗੀ।
ਦੇਖ ਦੇਖ ਮਾਂ ਤੈਨੂੰ ਵਿੱਚ ਲਵੋਤਾ।
ਮੈਂ ਤਾਂ ਤੈਨੂੰ ਵੱਧ ਨਹੀਂ ਘੱਟ ਨਹੀਂ ਬੋਲੀ ਹੈਗੀ।
ਚੱਲ ਯਾਰ ਮੈਂ ਪੈ ਜਾ ਤੂੰ, ਜਾ ਵਗ ਜਾ।
ਫਿਰ ਚੁੱਪ ਕਰ ਜਾਓ ਹੁਣ ਤੁਸੀਂ।
ਪੈਨੇ ਆ ਬਸ, ਪੈ ਜਾ ਚੁੱਪ ਕਰਕੇ, ਨਹੀਂ ਊਈਂ ਭੌਂਕੀ ਜਾਂਦੀ ਆ।
ਹਾਂ, ਮੈਂ ਹੀ ਭੌਂਕਦੀ ਆ।
ਜੇ ਰੌਲਾ ਪਾਇਆ ਦੇਖ ਲੈ ਫਿਰ।
ਵਗ ਜਾ ਮਾਂ ਯਾਰ।
ਮੈਂ ਜਾਨੀ ਆ, ਹੋ ਸੁਣਦੇ ਹੋਗੇ।
ਨਾ ਹੁਣ ਆਪਦੀ ਮਾਂ ਦੇ ਸਾਹਮਣੇ ਹਾਏ ਮਿੱਠਾ ਜਿਹਾ ਬਣ ਗਿਆ, ਸੂਟ ਦੀ ਗੱਲ ਕਰ ਲਈ ਆ, ਇੱਥੇ ਲੁਕੋਤਾ ਪੱਤਾ, ਤੈਨੂੰ ਐਵੇਂ ਪਤਾ ਨਹੀਂ ਲੱਗਦਾ ਹੈਗਾ। ਕੋਈ ਨਹੀਂ, ਦਿਨ ਚੜ ਲੈਣ ਦੇ।
ਓ ਯਾਰ ਐਂ ਕਾਹਤੋਂ ਕਰਦੀ ਆ ਸੋਨੀ ਯਾਰ?
ਹਾਂ, ਛੱਡੂਗਾ, ਦਊਂਗਾ ਤਲਾਕ। ਇਹ ਤਾਂ ਮੈਂ ਹੀ ਆ ਜਿਹੜੀ ਤੇਰੇ ਬਸੀ ਜਾਂਦੀ ਆ, ਹੋਰ ਹੋਣਗੇ ਤੈਨੂੰ ਡੋਲੇ ਨਾਲ ਤੇਰੇ ਬਸੂਗੀ ਹੋਰ।
ਉਹ ਬਥੇਰੀਆਂ ਲਿਆਉਂ ਮੈਂ।
ਹਾਂ, ਬਥੇਰੀਆਂ ਲਿਆਉਣ ਨੂੰ ਕਿਉਂ ਮੇਰਾ ਮੂੰਹ ਕੁਛ ਹੋਰ ਨਿਕਲਿਆ ਸੀਗਾ, ਬਾਲਾ ਹੋਵਾਂਗਾ ਲਿਆਵੇਂਗਾ ਤੂੰ। ਕੋਈ ਨਹੀਂ, ਸਵੇਰੇ ਪਤਾ ਲੱਗ ਜੂਗਾ। ਤੂੰ ਹੁਣ ਸੌਂ ਜਾ ਬਸ, ਦਿਮਾਗ ਨਾ ਖਰਾਬ ਕਰ, ਠੀਕ ਆ ਨਾ ਮੇਰਾ?
ਉਹ ਪਰ ਹੁਣ ਤੂੰ ਹਾੜੇ ਚੜਾਏਂਗੀ, ਪੈਰੀ ਹੱਥ ਲਵਾਏਂਗੀ?
ਦੱਸੂਗੀ ਮੈਂ। ਕਿਉਂ ਮੈਂ ਮੈਂ ਕੋਈ ਲਾਉਂਦੀ ਨਹੀਂ ਹੈਗੀ ਪੈਰੀ ਹੱਥ ਨਾ ਤੇ ਤਾਂ ਲਵਾਵਾਂ।
ਓ ਮੈਥੋਂ ਲਵਾਏਂਗੀ?
ਕਿਉਂ ਲਵਾਵਾਂ ਤੇਰੇ ਤੋਂ? ਨਹੀਂ ਲਵਾਉਂਦੀ ਤੇਰੇ ਤੋਂ ਪੈਰੀ ਹੱਥ, ਚੁੱਪ ਕਰਕੇ ਪੈ ਜਾ ਆਪਦਾ।
ਪਰ ਨਾ ਦੱਸ ਯਾਰ, ਐਂ ਕਾਹਤੋਂ ਕਰਦੀ ਆ? ਉਹ ਗੱਲਾਂ ਲੁਕਾਉਂਦੇ ਹੁੰਦੇ ਆ ਜੀ ਤੋਂ ਬਦਨਾਮੀ ਹੋਵੇ।
ਹੂੰ, ਲੁਕਾਉਂਦੇ ਹੁੰਦੇ ਤਾਂ ਬਦਨਾਮੀ ਹੋਵੇ। ਤੂੰ ਮੇਰੀ ਬਹੁਤ ਇੱਜ਼ਤ ਕਰਦਾ, ਉਹਦੀ ਮਾਂ ਦੇ ਸਾਹਮਣੇ ਵੀ ਕੀ ਕੁਛ ਬੋਲਦਾ ਮੈਨੂੰ।
ਫਿਰ ਮੈਂ ਤੇਰੀ ਕੋਈ ਗੱਲ ਬਾਹਰ ਦੱਸੀ ਆ? ਹੁਣ ਤੂੰ ਪੇਕਿਆਂ ਨੂੰ ਦੱਸੇਂਗੀ, ਫਿਰ ਗਾਹਾਂ ਦੀ ਗਾਹਾਂ ਉਹ ਤਾਂ ਸਾਰੀ ਗੱਲ ਮੇਰੇ ਤੇ ਹੀ ਕਰਨਗੇ। ਜਾਂ ਤਾਂ ਤੂੰ ਗੱਲ ਲੁਕੋ ਕੇ ਰੱਖ ਲਾ, ਨਹੀਂ ਆਪਦਾ
ਜਿਹੜੀਆਂ ਨਾ ਇੰਨੇ ਸਾਲ ਹੋ ਗਏ ਮੇਰੇ ਤੇ ਪਈ ਜਾਂਦੀਆਂ ਗੱਲਾਂ ਹੁਣ ਤੱਕ, ਮੇਰੇ ਤੇ ਇਲਜ਼ਾਮ ਲੱਗਦੇ ਉਹ।
ਨਹੀਂ ਚੁੱਪ ਕਰਕੇ ਕੱਲ ਨੂੰ ਆਪਦੇ ਪੇਕੇ ਉੱਡ ਜਾ। ਗੱਲ ਦੋ ਨੇ, ਜਾਂ ਤਾਂ ਗੱਲ ਲੁਕੋ ਲਈ, ਇਹ ਦੱਸੀ ਦੁੱਸੀ ਨਾ, ਤਾਂ ਮੂੰਹ ਚੁੱਪ ਰੱਖੀ, ਜਾਂ ਫਿਰ ਪੇਕੇ ਉੱਡ ਜਾ ਆਪਦੇ ਸਹੁਰੇ ਹਾਂ ਪੇਕੇ ਆਦਾ। ਮੈਨੂੰ ਤਾਂ ਸਾਰਾ ਕੁਝ ਭੰਬਲ ਭੁੱਸੇ ਚ ਪਾਤਾ ਤੂੰ, ਪਤਾ ਨਹੀਂ। ਹੁਣ ਇੱਧਰ ਗੱਲ ਜਾ, ਇੱਧਰ ਇੱਧਰ ਆਈ ਜਾਨੀ ਆ।
ਹਾਂ ਮੈਂ
ਚੈਨ ਨਾਲ ਸੌਣ ਵੀ ਨਹੀਂ। ਸੜੀ ਜਨਾਨੀ ਮੇਰੇ ਬੇਰ ਲੱਗ ਗਈ। ਕਰਮ ਤਾਂ ਮੇਰੇ ਉੱਤੇ ਮਾੜੇ ਗਏ ਸੀਗੇ ਜਿੱਦੇ ਤੂੰ ਮੇਰੇ ਇੱਥੇ ਆਈ ਸੀਗੀ, ਆਹ ਕਮਰੇ 'ਚ ਆਈ ਸੀ ਵਿਆਹ ਕੇ ਮੇਰੇ ਨਾਲ।
ਹੂੰ ਹਾਂ,
ਐਦੋਂ ਵਧੀਆ ਤਾਂ ਸੜਾ ਹੀ ਰਹਿੰਦਾ, ਵਧੀਆ ਸੀਗਾ। ਤੇਰੇ ਵਰਗੀ ਸੜੀ ਜਨਾਨੀ ਤਾਂ ਨਹੀਂ ਪੱਲੇ ਪੈਂਦੀ।
ਚੁੱਪ ਕਰ ਜਾ ਬਸ, ਸੌਂ ਜਾ, ਮੈਂ ਕਿਹਾ ਨੀਂਦ ਆਈ ਜਾਂਦੀ ਆ, ਰੱਜਿਆ ਹੁਣ ਤਾਂ ਤੂੰ।
ਜਦੋਂ ਡੈਡ ਸਰਾਣੇ ਬੈਠੀ ਹੋਵੇ ਨੀਂਦ ਕੀ ਕਰੂ, ਨੀਂਦ ਕਿੱਥੋਂ ਆਊਗੀ ਚੁੜੈਲ।
ਹੋਰ ਖਾ ਲੈ, ਜਿਹੜੀ ਇੱਕ ਪਈ ਆ ਉਹ ਵੀ ਖਾ ਲੈ। ਹੋਰ ਹੈਗਾ ਪੱਤਾ?
ਖਾਲੀ ਆ ਪੱਤਾ, ਮੰਗਾਉਂਗਾ, ਲਿਆਉਂਗਾ, ਹੁਣ ਖਾਇਆ ਕਰੂੰ। ਤੂੰ ਕਰ ਲਈ, ਸ਼ਰੇਆਮ ਖਾਊਂਗਾ।
ਖਾ ਖਾ ਕੇ ਲੁਤਰੋਂ ਚੱਲਦੀ ਹੈ।
ਤੂੰ ਕਰ ਲਈ ਜਿਹੜਾ ਕੁਝ ਕਰਨਾ, ਹਟਾ ਲਈ ਤੂੰ ਕਸੂਰਵਾਰ ਆਪ ਆਪ। ਓਹੋ, ਚੜ ਗਿਆ ਦਿਨ ਅੱਜ। ਸੱਚ ਕਲੇਸ਼ ਵੀ ਪਾਊ ਯਾਰ ਉਹ ਬਾਂਦਰੀ ਜੀ। ਚਾਰ ਪੱਤਾ ਤਾਂ ਲੱਗਿਆ ਹੀ ਨਹੀਂ ਹਲੇ ਚੱਕ ਕੇ, ਜਦੋਂ ਕੁਛ ਹੈ ਹੀ ਨਹੀਂ ਦਿਖਾਉਣ ਨੂੰ, ਉਹਦੀ ਗੱਲ ਕੌਣ ਮੰਨੂਗਾ? ਪੱਤਾ ਚੱਕ ਕੇ ਲੈ ਜਾਣਾ, ਆਪੀ ਭੌਂਕ ਭਾਂਕ ਕੇ ਹਟ ਜਾਊ ਮੰਮੀ ਨੂੰ। ਜਦੋਂ ਸਬੂਤ ਹੀ ਨਹੀਂ ਹੈਗੇ, ਕੀ ਕਰ ਲੂ ਉਹ ਮੇਰਾ?
ਪੁੱਤ, ਕਾਹਦੇ ਪਿੱਛੇ ਤੇ ਕਲੇਸ਼ ਪਾ ਰੱਖਿਆ ਸੀ ਰਾਤ?
ਉਹ ਹੀ ਯਾਰ ਮੰਮੀ ਕਲੇਸ਼ ਕਰਕੇ ਬਹਿ ਗਈ ਮੇਰੇ ਨਾਲ, ਝੂਠੇ ਦੋਸ਼ਾਂ ਲਾਈ ਜਾਂਦੀ ਹੈ, ਕਹਿੰਦੀ ਤੂੰ ਗੋਲੀਆਂ ਖਾਨਾ ਗੱਲ ਹੈ।
ਹੂੰ ਹੂੰ ਫਿਰ ਉਹਨੂੰ ਦ- ਦਿਸਿਆ ਹੋਊ ਕੁਛ ਨਾ ਕੁਛ, ਕੋਈ ਕ- ਪੱਤਾ ਪੁੱਤਾ ਕੋਈ ਖਾਂਦਾ ਖੁੰਦਾ, ਤਾਂ ਹੀ ਕਿਹਾ ਉਹਨੇ।
ਉਹ ਯਾਰ ਮੰਮੀ ਪਹਿਲਾਂ ਉਹ ਨਸ਼ਾ ਕਹਿੰਦੀ ਸੀਗੀ
ਹੂੰ ਹਾਂ, ਮੇਰੇ ਕੋਲ ਕਿਹਾ ਸੀਗਾ।
ਵੀ ਨਸ਼ਾ ਕਰਦਾਗਾ।
ਹੂੰ
ਉਹਨੇ ਦੇਖਦੀ ਨਹੀਂ ਵਾਸਤਾ ਨਹੀਂ, ਪਤਾ ਨਹੀਂ ਉਹਨੂੰ ਕੌਣ ਕਹਿੰਦਾ ਕੌਣ ਨਾ। ਪਹਿਲਾਂ ਨਸ਼ਾ, ਹੁਣ ਕਹਿੰਦੀ ਤੂੰ ਗੋਲੀਆਂ ਖਾਨਾ ਗਾ। ਕਹਿੰਦੀ ਗੋਲੀਆਂ ਤੋਂ ਬਿਨਾਂ ਤਾਂ ਤੂੰ ਕਿਸੇ ਕੰਮ ਦਾ ਨਹੀਂਗਾ।
ਕੋਈ ਕੰਨ ਭਰਦਾ ਹੋਊ ਉਹਦੇ।
ਪਤਾ ਨਹੀਂ ਕਿਹੋ ਜਿਹੀਆਂ ਕਿਹੋ ਜਿਹੀਆਂ ਗੱਲਾਂ ਕਹੀਆਂ ਨੇ ਮੈਨੂੰ ਰਾਤ ਉਹਨੇ।
ਹੂੰ
ਕਹਿੰਦੀ ਤੜਕੇ ਮੈਂ ਮੰਮੀ ਨੂੰ ਦੱਸੂਗੀ। ਮੈਂ ਕਿਹਾ ਦੱਸ ਦੇ ਭਾਈ, ਮੈਂ ਤਾਂ ਸੱਚਾ ਆਪਦੇ ਥਾਂ ਤੇ, ਜਦੋਂ ਕੁਛ ਖਾਂਦੇ ਹੀ ਨਹੀਂ ਮੈਂ।
ਹਾਂ, ਮੈਂ ਤਾਂ ਦੇਖਿਆ, ਮੈਂ ਤਾਂ ਕੁਛ ਦੇਖਿਆ ਨਹੀਂ ਹੈਗਾ ਫਿਰ ਖਾਂਦਾ।
ਆ ਹੁਣ ਆਊਗੀ ਤੇਰੇ ਕੋਲੇ ਉਹ। ਤੇ ਆ ਦੇਖ ਤੂੰ ਕਿੰਨੇ, ਮੈਂ ਕਿੰਨੇ ਚਿਰਾਂ ਦਾ ਰਹਿਣੇ ਆ ਮੈਂ ਇੱਥੇ।
ਹੂੰ ਹੂੰ ਉਹ ਵੀ ਮਾਰੀ ਜਾਂਦੇ ਤੈਨੂੰ।
ਊਂ ਬਸ ਮੈਨੂੰ ਲੱਗਦਾ ਤਲਾਕ ਦੇਣਾ ਪਊ ਮਾਂ ਇਹਨੂੰ।
ਮੈਂ ਤੈਨੂੰ ਆਖਿਆ ਤਾਂ ਹੈਗਾ ਦੀ ਕੱਢ ਦੇ ਮੈਂ।
ਇਹ ਮੈਨੂੰ ਲੱਗਦਾ ਗੈਰਾਂ ਦੀਆਂ ਉਂਗਲਾਂ ਤੇ ਨੱਚਣ ਲੱਗ ਗਈ, ਪਤਾ ਨਹੀਂ ਕੌਣ ਕੰਨ ਕੋਨ ਜਾਂ ਭਰਦਾ।
ਹੂੰ ਭੇਜ ਦੇ ਉਹਨੂੰ, ਕਹਿੰਦੇ ਚੱਕ ਬੈਗ ਆਪਦਾ, ਚੱਕ ਉੱਡ ਜਾ ਕਰ।
ਭੇਜਣੀ ਪਊਗੀ ਹੁਣ, ਉਹਦੀ ਲੁਤਰੋ ਬਾਹਲੀ ਚੱਲਣ ਲੱਗ ਗਈ।
ਐਂ ਤਾਂ ਫਿਰ ਤੁਹਾਡਾ ਟਾਈਮ ਪਾਸ ਨਹੀਂ ਹੁੰਦਾ ਹੈਗਾ।
ਕਾਹਨੂੰ ਯਾਰ ਮਾਂ, ਜਿੱਦੇ ਦੀ ਵਿਆਹੀ ਆ ਉਹਦੇ ਦੀ ਮਰਤੀ ਇਹ, ਪਤਾ ਨਹੀਂ। ਤੂੰ ਮੰਮੀ ਸਾਰਾ ਕੁਝ ਤੂੰ ਕਰੇਗਾ।
ਮੈਂ ਕੀ ਕਰਿਆ?
ਬਾਹਲੀ ਸੋਹਣੀ ਆ ਨੂੰਹ ਆ, ਆਏ ਆ ਆਏ ਆ, ਕੱਲੀ ਸੋਹਣੀ ਦੀ ਕੀ ਕਰੇ ਆ?
ਬੇ ਕਰਿਆ ਤਾਂ ਚੰਗਾ ਹੀ ਸੀ, ਐਂ ਕੀ ਡੋਲੇ ਧਰੇ ਪਏ ਨੇ ਵੀ ਹੋਰ ਹੋ ਰਹੀ।
ਮੇਰੀ ਜ਼ਿੰਦਗੀ ਤੂੰ ਬਰਬਾਦ ਕਰਕੇ ਰੱਖਦੀ ਜਿੱਦੇ ਦੀ ਇਹ ਆਈ ਆ ਚੁੜੈਲ। ਮੈਂ ਹੱਸਣਾ ਭੁੱਲ ਗਿਆ।
ਚੱਲ ਬਸ ਹੁਣ,
ਕਦੇ ਕਹੋ ਤੇਥੋਂ ਪੈਰਾਂ ਤੇ ਖੜਿਆ ਨਹੀਂ ਜਾਂਦਾ ਚੱਜ ਨਾਲ, ਤੇਰੀਆਂ ਅੱਖਾਂ ਨਹੀਂ ਖੁੱਲਦੀਆਂ। ਆ ਹੁਣ ਨਿੱਤ ਨਵਾਂ ਇਲਜ਼ਾਮ ਲਾਉਂਦੀ ਆ ਮੇਰੇ ਤੇ।
ਬਸ ਉਹਦੇ ਨਾਲ ਗੱਲ ਕਰ ਲੈ ਭਾਈ।
ਮੈਂ ਤਾਂ ਹੁਣ ਕਹੂੰਗਾ ਵੀ ਨਿਬੇੜ ਤੂੰ ਇਹਦੇ ਉਹਦੇ ਨਾਲ ਗੱਲ ਕਰ, ਇਹਦੀ ਮੰਮਾ ਨਾਲ ਗੱਲ ਕਰ।
ਮਾਂ ਨਾਲ ਮੈਂ ਕੀ ਗੱਲ ਕਰਾਂ ਮੈਂ?
ਤੂੰ ਕਹਦੇ ਆਪਦੀ ਕੁੜੀ ਜੀ ਨੂੰ ਲੈ ਜਾਓ ਇੱਥੋਂ, ਮੁੰਡਾ ਸਾਡਾ ਮੁੰਡਾ ਰੱਖਦਾ ਨਹੀਂਗਾ।
ਬਸ ਤੂੰ ਕਰ, ਭੇਜ ਦੇ ਤੂੰ,
ਬੈਠਤਾ ਕਰਦੀ ਆ ਤੁਹਾਡੀ ਕੁੜੀ, ਸਿੱਧਾ ਕਹੀ ਤੂੰ।
ਆਪਾਂ ਤਾਂ ਬਸ ਨਿਬੇੜ ਹੀ ਦੇਵਾਂਗੇ।
ਨਹੀਂ ਫਿਰ ਮੈਥੋਂ ਵੱਧ ਘੱਟ ਬੋਲਿਆ ਜਾਊਗਾ।
ਇਹੀ ਜੀ ਮਾਂ, ਉਹ ਕਿਹੜਾ ਸੁਣਦੀ ਹੈਗੀ ਗੱਲ ਕਿਸੇ ਦੀ ਉਹ।
ਜਾਹੇ ਜੀ ਧੀ ਹੋਵੇ ਜੀ ਮਾਂ, ਮਾਂ ਤਾਂ ਦੋ ਚੰਦ ਉੱਤੇ ਹੀ ਹੋਊਗੀ।
ਤੇ ਹੋਰ ਹੁਣ।
ਬਹੂ ਕੀ ਰੱਖਿਆ।
ਹਾਂ ਮਾਂ, ਬੋਲ ਮਾਰੀ ਜਾਂਦੀ ਸੀ, ਕੀ ਕਹਿੰਦੀ ਸੀ?
ਤੂੰ ਮੇਰੇ ਪੁੱਤ ਨੂੰ ਕੀ ਦੂਸ਼ਣ ਲਾਈ ਜਾਂਦੀ ਆ, ਗੋਲੀਆਂ ਖਾਂਦਾ ਗੋਲੀਆਂ ਖਾਂਦਾ, ਮੈਂ ਤਾਂ ਦੇਖਿਆ ਨਹੀਂ ਹੈਗਾ।
ਮੈਂ ਖਾਂਦਾ ਕਿਉਂ ਨਹੀਂ? ਮੈਂ ਆਪ ਸ਼ਰੇਆਮ ਫੜਿਆਗਾ ਗੋਲੀਆਂ ਖਾਂਦਾ। ਤੂੰ ਮੰਨਦੀ ਨਹੀਂ ਹੈਗੀ ਵੀ ਨਸ਼ਾ ਕਰਦਾ ਨਹੀਂ, ਨਸ਼ਾ ਉਹ ਕਰਦਾ। ਤੁਸੀਂ ਆਪਦੇ ਪੁੱਤ ਪੁੱਤ ਦਾ ਕਸੂਰ ਤਾਂ ਕਰਦੇ ਨਹੀਂ ਹੈਗੇ, ਹਰੇਕ ਗੱਲ ਦਾ ਕਸੂਰ ਮੇਰੇ ਚ ਕੱਢ ਦਿੰਦੇ ਹੋਗੇ।
ਤੈਂ ਦੇਖਿਆ?
ਮੈਂ ਦੇਖਿਆਗਾ, ਮੈਂ ਗੋਲੀਆਂ ਆਪ ਫੜੀਆਂ, ਉਹਦੇ ਸਰਾਣੇ ਪਈਆਂ, ਪੱਤਾ ਮੈਂ ਚੱਕਿਆ ਆਪ।
ਨਾ ਜੇ ਕੋਈ ਖੰਘ ਜ਼ੁਕਾਮ ਦੀ ਕੋਈ ਤਾਪ ਦੀ ਗੋਲੀ ਖਾ ਲਈ ਖਾ ਲਈ ਹੈ, ਉਹ ਨਸ਼ਾ ਹੋ ਗਿਆ ਫੇਰ ਉਹ?
ਮਾਂ ਨਸ਼ਾ ਹੀ ਹੈਗਾ ਉਹ, ਨਸ਼ਾ ਵਾਲੀਆਂ ਗੋਲੀਆਂ। ਇੰਨੀ ਅਨਪੜ੍ਹ ਤਾਂ ਮੈਂ ਵੀ ਨਹੀਂ ਹੈਗੀ ਜਿਹੜਾ ਮੈਨੂੰ ਪਤਾ ਨਾ ਲੱਗੇ। ਤਾਈਓ ਤਾਂ ਤੇਰੇ ਪੁੱਤ ਤੋਂ ਕੁਝ ਹੁੰਦਾ ਨਹੀਂ ਹੈਗਾ, ਫੇਰ ਹੀ ਨੀ ਜਵਾਕ ਹੁੰਦਾ।
ਇੰਨਾ ਨਾ ਦੂਸ਼ਣ ਲਾਇਆ ਕਰ, ਮੇਰੇ ਕੋਲ ਹੀ ਆ, ਐਡਾ ਸਾ ਵੀਹ ਸਾਲ ਦਾ ਹੋ ਗਿਆ, ਮੇਰੇ ਕੋਲ ਹੀ ਪੈਂਦਾ ਸੀ ਬਾਈ ਉਹ, ਮੈਨੂੰ ਹੱਥਾਂ ਦਾ ਅੱਗੇ ਪਤਾ ਹੀ ਲੱਗਦਾਗਾ ਹੈ ਵੀ ਇਹ ਕੀ ਖਾਂਦਾ ਕੀ ਨਾ ਖਾਂਦਾ। ਇੱਕ ਮਗਰ ਚਾਹ ਤਾਂ ਉਹ ਪੀਂਦਾ ਨਹੀਂ ਹੈਗਾ ਹੈ, ਕਰਦਾ ਉਹ ਨਸ਼ਾ ਕਰਦੀ ਆ, ਦੇਖ ਕੀ ਹਾਲ ਕਰਦੀ ਆਗੀ।
ਹਾਂ ਮੇਰੇ ਕਸੂਰ ਕੱਢਣਾ ਤਾਂ ਤੁਸੀਂ ਤਾਂ ਹੁਣ ਤੱਕ ਵੀ ਮੇਰਾ ਕਸੂਰ ਹੀ ਕੱਢਦੇ ਆਏਗੇ। ਇੱਕ ਵਾਰੀ ਡਾਕਟਰ ਤੋਂ ਤਾਂ ਟੈਸਟ ਕਰਵਾ ਕੇ ਦੇਖ ਲਓ, ਡਾਕਟਰ ਇਹੀ ਕਹੂਗਾ ਵੀ ਇਹ ਨਸ਼ਾ ਕਰਦਾ, ਤਾਈਓ ਇਹਦਾ ਬੱਚਾ ਹੁੰਦਾ ਨਹੀਂ।
ਜਵਾਕ ਤੇਰੇ ਨਹੀਂ ਹੁੰਦਾ, ਵੱਧ ਘੱਟ ਮੇਰੇ ਪੁੱਤ ਦੀ ਬੋਲਣ ਦੀ ਲੋੜ ਨਹੀਂ ਹੈਗੀ, ਮੇਰੇ ਪੁੱਤ ਨੂੰ ਨਾ ਕਹਿ ਹੈਗੇ, ਕਸੂਰੀ ਤੇਰੇ ਚ ਆ, ਵੱਧ ਘੱਟ ਨਾ ਬੋਲ। ਕੋਈ ਨਸ਼ਾ ਨਹੀਂ ਕਰਦਾ, ਕੋਈ ਗੋਲੀ ਨਹੀਂ ਖਾਂਦਾ ਹੈਗਾ, ਮੈਨੂੰ ਵੀ ਪਤਾ ਮੇਰੇ ਪੁੱਤ ਦਾ।
ਮੈਂ ਤੈਨੂੰ ਐ ਯਕੀਨ ਆਉਂਦਾ ਨਹੀਂ ਹੈਗਾ, ਜੇ ਤੈਨੂੰ ਮੈਂ ਸਬੂਤ ਦਿਖਾ ਦਾਂ ਵੀ ਆਹ ਗੋਲੀਆਂ ਦੇਖ ਲੈ ਕਾਹਦੀਆਂ ਨੇ, ਫਿਰ ਤਾਂ ਮੰਨੇਗੀ ਨਾ।
ਕੀ ਸਬੂਤ ਆ ਤੇਰੇ ਕੋਲ? ਜਾ ਲਿਆ,
ਮੇਰੇ ਕੋਲ ਸਬੂਤ ਹੈਗਾ ਗਾ, ਮੈਂ ਦਿਖਾਉਂਗੀ ਹੁਣ। ਉਹ ਤੋਂ ਬਾਅਦ ਨਾਲੇ ਮੈਂ ਆਪਣੇ ਸੱਦੂੰਗੀ ਇੱਥੇ ਪੇਕੇ ਫਿਰ।
ਜਾ ਜਾ ਲਿਆ, ਜਾ ਸੱਦ ਲਈ, ਜਾ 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 ਲਿਆ ਸਬੂਤ ਲਿਆ ਤੂੰ।
ਮੈਂ ਹੁਣੀ ਲਿਆਉਣੀ ਚੱਕ ਕੇ, ਪਿਆ ਮੇਰੇ ਕਮਰੇ 'ਚ ਪੱਤਾ।
ਸਿਰੇ ਸਿਰ ਚੜਦੀ ਆਉਂਦੀ ਐ, ਲੈ ਕੀ ਜੇ ਕਹੋਗੇ ਜ਼ੁਕਾਮ ਦੀ ਗੋਲੀ ਖਾ ਲਈ ਉਹ ਨਸ਼ਾ ਹੋ ਗਿਆ ਉਹ ਹੈ? ਨਾ ਤੇਰੇ ਪੇਕਿਆਂ ਨੂੰ ਸੱਦ ਲੈ, ਤੇਰੇ ਪਿਓ ਨੂੰ ਸੱਦ ਲੈ, ਕੀ ਕਰ ਦੂ ਮੇਰਾ ਕਰਦੀ ਦੇ ਕੀ ਹਾਲ ਆ, ਮੈਨੂੰ ਪਤੀ ਆ ਮੇਰੇ ਪੁੱਤ ਦਾ।
ਇਹ ਕਿਹੜੀ ਗੱਲ ਹੋਈ? ਆਖਰ ਲਿਆ ਸਬੂਤ ਦਿਖਾ, ਸਬੂਤ ਤਾਂ ਮੈਂ ਦਿਖਾਉਂਗੀ। ਇੱਥੇ ਪਿਆ ਉਹ ਪੱਤਾ, ਉਹ ਕਿਹੜਾ ਚੱਕ ਕੇ ਲੈ ਗਿਆ? ਕਿੱਧਰ ਗਿਆ ਉਹ? ਐਂ ਪਤਾ ਲੁਕੋ ਗਿਆ ਉਹ। ਹਾਏ ਰੱਬਾ, ਹੁਣ ਮੈਂ ਕੀ ਕਹੂੰਗੀ? ਤੇ ਲੈ ਗਿਆ ਚੱਕ ਕੇ। ਤਾਈਓ ਉੱਠਣ ਸਾਰ ਬਾਹਰ ਭੱਗ ਗਿਆ ਅੱਜ, ਨਹੀਂ ਤਾਂ ਚਾਹ ਵੀ ਬੈੱਡਾਂ ਤੇ ਹੀ ਭਾਲਦਾ ਹੁੰਦਾਗਾ। ਅੱਜ ਤਾਂ ਚਾਹ ਹੀ ਨਹੀਂ ਮੰਗੀ ਮੇਰੇ ਤੋਂ ਨੇ, ਉੱਠ ਕੇ ਬਾਹਰ ਨੂੰ ਭੱਗ ਗਿਆ। ਮੈਨੂੰ ਤਾਂ ਲੱਗਦਾ ਪੱਤਾ ਸਿੱਟ ਕੇ ਆਇਆ ਬਾਹਰ, ਖਾਲੀ ਹੋਈ ਸੀ। ਹੁਣ ਮੈਂ ਕੀ ਜਵਾਬ ਦਵਾਂ? ਸੱਸ ਤਾਂ ਮੇਰੀ ਨੇ ਮੰਨਣਾ ਹੀ ਨਹੀਂ ਹੈਗਾ, ਤਾਂ ਐਂ ਕਹਿੰਦੀ ਉਹ ਤੇ ਝੂਠ ਬੋਲਦੀ ਹੈਗੀ। ਕਹਾਂ ਕੀ ਕਹਿੰਦੀ ਪੁੱਛਦੇ, ਮੈਂ ਕਹਿੰਦੀ ਵੀ ਲੈ ਗਿਆ ਚੱਕ ਕੇ ਤੇਰਾ ਪੁੱਤ, ਮੇਰੀ ਕੀ ਗਲਤੀ ਇਹਦੇ ਚ?
ਲੈ ਕੀ ਸਬੂਤ ਆ, ਲੈ ਦਿਖਾ, ਲੈ ਦਿਖਾ, ਲੈ ਕੀ ਸਬੂਤ ਆ, ਕਿੱਥੇ ਨੇ ਤੇਰੇ ਕੋਲ? ਨਾ ਹੁਣ ਬੋਲੀ ਜਾਂਦੇ ਚਾਵਰ ਚਾਵਰ, ਉਹੀ ਬਦਨਾਮ ਕਰਕੇ ਮੇਰਾ ਪੁੱਤ ਗੋਲੀਆਂ ਖਾਂਦਾ ਗੋਲੀਆਂ ਖਾਂਦਾ। ਬੋਲ ਹੁਣ।
ਮੈਨੂੰ ਕੀ ਪਤਾ ਮੰਮੀ, ਰਾਤ ਉਹਦੇ ਕੋਲੇ ਹੈਗੀਆਂ ਸੀਗੀਆਂ ਗੋਲੀਆਂ ਦਾ ਪੱਤਾ।
ਉਹੀ ਨਾ ਉਹਨੂੰ ਬਦਨਾਮ ਕਰੀ ਜਾ, ਗੋਲੀਆਂ ਦਾ ਪੱਤਾ ਹੈਗਾ ਸੀ ਨਾ, ਮੈਂ ਵੀਹ ਸਾਲ ਦਾ ਹੋ ਗਿਆ, ਮੈਂ ਮੈਨੂੰ ਪਤਾ ਮੇਰੇ ਪੁੱਤ ਦਾ।
ਕਹਿੰਦੀ ਸੀ ਪੇਕਿਆਂ ਨੂੰ ਸੱਦੂ, ਪੇਕਿਆਂ ਨੂੰ ਸੱਦੂ, ਜਾ ਸੱਦ। ਮੈਂ ਸੱਦਦੀ ਆ, ਮੈਂ ਕਰਦੀ ਆ ਗੱਲ। ਪਾ ਲਾ ਬੈਗ 'ਚ ਕੱਪੜੇ, ਜਾ ਵਗ ਜਾ। ਨੂੰ ਤਾਂ ਤੇਲ ਪੈ ਗਿਆ ਕੰਨਾਂ 'ਚ। ਉਹੀ ਬਦਨਾਮ ਕਰੀ ਜਾਊ, ਉਹੀ ਕਰੀ ਜਾਊ। ਲੈ ਗੋਲੀਆਂ ਖਾਂਦਾ, ਗੋਲੀਆਂ ਖਾਂਦਾ। ਪਹਿਲਾਂ ਨਸ਼ਾ ਕਹਿੰਦੀ ਤੇ ਫੇਰ ਗੋਲੀਆਂ ਤੇ ਆ ਗਈ। ਲੈ ਦੇਖ ਲੈ, ਹੁਣ ਇਹਦੇ ਚਾਲ ਨੇ ਜਾਣ ਦੇ, ਜਾਊਗੀ ਇਹ ਪਰਾਂ। ਮੈਂ ਸਾਦੀਆਂ ਇਹਦੇ ਪੇਕਿਆਂ ਨੂੰ, ਮੈਂ ਕਰਦੀ ਆ ਗੱਲ, ਇਹ ਨਹੀਂ ਸਾਦੀ ਹੈਗੀ।
ਚੱਲ ਦੌਰੀ ਧਰ ਦਿੰਨੀ ਆ, ਕਿੰਨੀ ਧੁੱਪ ਚੜ ਗਈ।
ਹੂੰ ਆਉਂਦਾ ਤੇਰੇ ਪੇਕਿਆਂ ਤੋਂ ਕੋਈ? ਕਰਤਾ ਫੋਨ ਸੱਚ? ਮੇਰੀ ਖਬਰ ਲੈਣ ਆਉਂਦਾ ਕੋਈ?
ਕਿਉਂ ਇੰਨਾ ਭੋਲਾ ਭੋਲਾ ਚਿਹਰਾ ਬਣਾ ਲੈਂਦਾ ਹੁੰਨਾ ਤੂੰ? ਹੁਸ਼ਿਆਰ ਤਾਂ ਤੂੰ ਬਹੁਤ ਆਂਗਾ ਹਨਾ। ਨਾ ਉੱਥੋਂ ਪੱਤਾ ਚੱਕ ਕੇ ਤੜਕੇ ਗਾਇਬ ਹੀ ਕਰਤਾ ਵੀ ਇਹਦੇ ਕੋਲੇ ਕੋਈ ਸਬੂਤ ਹੀ ਨਹੀਂ ਰਹੂਗਾ।
ਚੱਕ ਲੈਂਦੀ, ਸਾਰੀ ਰਾਤ ਪਿਆ ਸੀਗਾ।
ਨਾ ਫਿਰ ਤੂੰ ਸਵੇਰੇ ਚੱਕ ਕੇ ਕਾਹਤੋਂ ਉੱਥੋਂ ਗਾਇਬ ਕਰਿਆ ਵੀ ਦਿਖਾਊ ਸਬੂਤ, ਤੈਨੂੰ ਐ ਤਾਂ ਪਤਾ ਹੀ ਸੀਗਾ।
ਫਿਰ ਤੂੰ ਪਹਿਲਾਂ ਚੱਕ ਲੈਂਦੀ। ਅੱਛਾ ਮੈਂ ਹੁਣ ਪੱਤਾ ਉੱਚੀ ਰੱਖਦਾ, ਬੇਵਕੂਫ ਸਮਝਿਆ ਮੈਨੂੰ।
ਬੇਵਕੂਫ ਤਾਂ ਮੈਂ ਆ ਜਿਹੜੀ ਨੇ ਮੈਂ ਰਾਤ ਹੀ ਨਹੀਂ, ਜਦੋਂ ਤੇਰੀ ਮਾਂ ਆਈ ਸੀ ਕੋਲੇ ਚੰਗੀ ਭਲੀ, ਉਹਦੀ ਹਥੇਲੀ ਤੇ ਧਰ ਦਿੰਦੀ ਉਹਦੇ।
ਉਦੋਂ ਮੌਕਾ ਵਧੀਆ ਸੀ ਹਨਾ, ਪਰ ਦੱਸਿਆ ਨਹੀਂ ਗਿਆ ਤੇ
ਹੈ ਪਾਗਲ ਤਾਂ ਮੈਂ ਆ, ਮੇਰੇ ਦਿਮਾਗ ਤੇ ਠੀਕਰਾ ਮੁੱਦਾ ਵੱਜਿਆ ਹੋਇਆਗਾ ਜਿਹੜਾ ਮੈਂ ਤੁਰਤ ਦੇ ਤੁਰਤ ਉਹਦੀ ਨਾਲ ਸਬੂਤ ਦਿਖਾਇਆ। ਹੈਂ ਤੂੰ ਹੁਸ਼ਿਆਰ ਜਿਹਨੇ ਚੱਕ ਕੇ ਤੜਕੇ ਗਾਇਬ ਕਰਤਾ।
ਤੂੰ ਲਾ
ਇਹਨੂੰ ਤੈਨੂੰ ਪਤਾ ਸੀਗਾ ਵੀ ਤੜਕੇ ਉੱਠ ਕੇ ਜਲੂਸ ਕੱਢੂਗੀ ਇਹ, ਵੀ ਤੜਕੇ ਨੂੰ ਬੋਲਣ ਜੋਗਰੀ ਛੱਡ ਦੇਗੀ।
ਜਲੂਸ ਤਾਂ ਤੇਰਾ ਨਿਕਲਿਆ, ਸੁਣੀ ਜਾਂਦਾ ਸੀ ਤੁਹਾਡੀਆਂ ਗੱਲਾਂ ਮੈਂ।
ਤੂੰ ਤਾਂ ਮੇਰੀ ਬੇਇੱਜ਼ਤੀ ਕਰਵਾਉਣੀ ਹੁੰਦੀ ਹੈ ਕਿ ਸੁਣਾਉਣਾ ਹੁੰਦਾ ਹਨਾ ਆਪ ਤਾਂ।
ਤੇਰੇ ਲੱਛਣ ਨਹੀਂ ਹੈਗੇ ਇੱਜ਼ਤ ਕਰਾਉਣ ਵਾਲੇ ਯਾਰ, ਸਿੱਧੀ ਜੀ ਗੱਲ ਦੱਸਾਂ।
ਹਾਂ ਨਾ ਆਪ ਇੱਜ਼ਤ ਕਰ ਸਕਦਾ।
ਕੀ ਲੋੜ ਸੀ ਤੈਨੂੰ ਦੱਸਣ ਦੀ ਗੋਲੀਆਂ ਖਾਂਦਾ ਤੇਰਾ ਮੁੰਡਾ ਫਲਾਨਾ ਧੌਂਕਾ? ਚੁੱਪ ਨਹੀਂ ਰਹੀਦਾ ਤੇਥੋਂ, ਜਿਵੇਂ ਚੱਲੀ ਦਾ ਸਭ ਕੁਝ ਚੱਲੀ ਜਾਣ ਦੇ। ਨਜ਼ਾਰੇ ਲੈਣੀ ਆ ਬਸ, ਤੇਰੇ ਬਸਣ ਵਾਲੇ ਲੱਛਣ ਨਹੀਂ ਹੈਗੇ। ਤਲਾਕ ਚਾਹੁੰਨੀ ਆ ਤੇ ਤਲਾਕ ਹੋਊਗੀ ਹੁਣ।
ਅੱਛਾ ਮੈਂ ਨਜ਼ਾਰੇ ਲੈਂਦੀ ਆ, ਮੇਰੀ ਜ਼ਿੰਦਗੀ ਬਰਬਾਦ ਕਰ ਰੱਖੀ ਹੈਗੀ, ਹਜੇ ਮੈਨੂੰ ਕਹਿੰਦਾ ਨਜ਼ਾਰੇ ਲੈਂਦੀ ਆ ਮੈਂ।
ਓਏ ਹੋਰ ਫਿਰ ਨਜ਼ਾਰੇ ਆ,
ਆਹ ਮੇਰੇ ਕਾਹਦੇ ਨਜ਼ਾਰੇ ਆ ਦੱਸ ਤਾਂ ਦੇ
ਕਾਸੇ ਚੀਜ਼ ਦੀ ਘਾਟ ਨਹੀਂ, ਵਾਸਤਾ ਨਹੀਂ ਗੀ।
ਵੀ ਨਜ਼ਾਰੇ ਇਹ ਕੋਈ ਮੇਰੇ ਚਾਰ ਸਫੇਰੇ ਮੈਨੂੰ ਤਾਨੇ ਮਿਹਣੇ ਹੈ, ਕਦੇ ਕਾਸੇ ਦੀ ਤੋਮਤ ਲਾਤੀ ਮੇਰੇ ਤੇ, ਕਦੇ ਕਾਸੇ ਦੀ। ਜੇ ਮੈਂ ਕੋਈ ਸਹੀ ਗੱਲ ਦੱਸਦੀ ਆ ਉਹਨੂੰ ਵੀ ਤੁਸੀਂ ਗਲਤੀ ਕਰ ਦਿੰਦੇ ਹੋਗੇ।
ਪਰ ਜਦੋਂ ਹੈਗੀ ਕਮੀ ਆ ਯਾਰ ਤੇਰੀ।
ਆ ਹੁਣ ਜਮਾਂ ਮੈਂ ਸਹੀ ਸੀ, ਸੱਚ ਸੀਗਾ ਤੇਰੇ ਗੋਲੀਆਂ, ਮੈਂ ਕਿੱਦੇ ਦੀ ਪਿੱਟੀ ਜਾਂਦੀ ਸੀ ਵੀ ਤੂੰ ਕੁਛ ਖਾਨਾ ਖਾਨਾ, ਮੈਂ ਰੰਗੇ ਹੱਥੀ ਵੀ ਫੜ ਲਿਆ, ਉਹ ਵੀ ਝੂਠ ਬਣਾਤਾ। ਸੱਚ ਨੂੰ ਤੂੰ ਮਿੰਟ 'ਚ ਝੂਠ ਬਣਾ ਦਿੰਨਾਗਾ।
ਮੈਂ ਤੈਨੂੰ ਹੁਣ ਵੀ ਕਹਿਣਾ ਯਾਰ, ਕਿਉਂ ਵਧੀਆ ਸਾਰਾ ਕੁਛ, ਐ ਹੁਣ ਦੱਸ ਦੇਂਗੀ ਫੇਰ ਕੀ ਹੋ ਜੂ? ਵੱਧ ਤੋਂ ਵੱਧ ਮੈਂ ਤਾਂ ਦਸ ਦਿਨ ਬਦਨਾਮ ਹੋ ਜੂਗਾ।
ਵਧੀਆ ਨਹੀਂ।
ਮੇਰੀ ਗੱਲ ਸੁਣਾ, ਜੇ ਦੱਸ ਤਾਂ ਇਧਰੋਂ ਦੱਸੇਗੀ, ਬਸ ਇਧਰੋਂ ਆਹ ਘਰ ਤੋਂ ਤੇਰਾ ਰਿਸ਼ਤਾ ਖਤਮ ਆ ਨਾਲ ਦੀ ਨਾਲ। ਮੈਂ ਗੱਲ ਤੈਨੂੰ ਐਂ ਦੱਸ ਦਿੰਦਾ। ਹੁਣ ਆਪਦਾ ਤੂੰ ਸੋਚ ਲਾ ਵੀ ਦੱਸਣਾ ਕਿ ਮੂੰਹ ਬੰਦ ਰੱਖਣਾ, ਗੱਲ ਤੇਰੇ ਤੇ ਆ। ਇਸ ਮਾ ਮਜ਼ਾ ਇਸ ਵਾਰੀ ਮੈਂ ਚੌੜ ਨਹੀਂ ਕਰਦਾ, ਸੀਰੀਅਸ ਆ। ਮਰਜ਼ੀ ਇਹ ਘਰ ਮੇਰਾ ਗਾ, ਮੇਰੀ ਚੱਲੂਗੀ। ਜੇ ਦੱਸੇਂਗੀ ਆ ਘਰ ਤੋਂ ਬਾਹਰ ਆ, ਸੋਚ ਲਾ।
ਕੀ ਕਰਾਂ ਯਾਰ ਮੈਂ, ਮੈਨੂੰ ਤਾਂ ਕੁਝ ਸਮਝ ਹੀ ਨਹੀਂ ਆਉਂਦੀ ਹੈਗੀ। ਰਾਤ ਮੇਰੇ ਦਿਮਾਗ ਨੂੰ ਹੋਇਆ ਕਿਸੇ ਨੂੰ ਚੁੱਪ ਕਰਕੇ ਇਹਦੇ ਮੂੰਹ ਨਹੀਂ ਝਾਕੀ ਨਹੀਂ। ਮੈਂ ਰਾਤ ਹੀ ਇਹਦੀ ਮਾਂ ਦੀ ਥੇਲੀ ਤੇ ਧਰ ਦਿੰਦੀ ਨਾ ਵੀ ਆਹ ਚੱਕ ਤੇਰੇ ਪੁੱਤ ਦਾ ਪੱਤਾ ਗੋਲੀਆਂ ਦਾ, ਦੇਖ ਇਹ ਨਸ਼ੇ ਕਰਦਾ। ਹੁਣ ਤੜਕੇ ਨਾਲੇ ਤਾਂ ਮੈਂ ਕਸੂਰਵਾਰ ਹੋ ਗਈ, ਨਾਲੇ ਉਹ ਨਹੀਂ ਹੁਣ ਮੇਰੇ ਤੇ ਉਹੀ ਗੱਲ, ਮੈਂ ਉਹਦੇ ਤੇ ਯਕੀਨ ਕਰਨ ਜੋਗਰੀ ਹੈਗੀ ਦੁਬਾਰੇ ਵੀ ਉਹ ਮੇਰੇ ਤੇ ਯਕੀਨ ਕਰੂਗਾ ਜਾਂ ਮੈਂ ਉਹਦੇ ਤੇ ਕਰਾਂ। ਮੇਰੀ ਸੱਸ ਨੇ ਤਾਂ ਜਿਹੜਾ ਮੈਨੂੰ ਸੁਣਾਉਣਾ ਸੁਣਾਉਣਾ, ਜੇ ਮੇਰੇ ਪੇਕਿਆਂ ਤੱਕ ਇਹ ਗੱਲ ਪਹੁੰਚੀ ਉਹ ਮੈਨੂੰ ਕਸੂਰਵਾਰ ਕਹਿਣਗੇ ਵੀ ਤੂੰ ਇਲਜ਼ਾਮ ਲਾਉਣੀ ਆ ਜਮਾਈ ਤੇ ਸਾਡੇ ਤੇ। ਨਾਲੇ ਜਮਾਈ ਦਾ ਇਲਜ਼ਾਮ ਲਾਉਣਾ ਜਿਹੜਾ ਲਾਉਣੀ ਆ ਉਹ ਸੱਚਾ, ਫੇਰ ਵੀ ਉਹ ਝੂਠਾ ਵੱਜੂਗਾ, ਮੈਂ ਹੀ ਬਦਨਾਮ ਹੋਊਂਗੀ ਉਹਦੇ ਚ, ਮੈਨੂੰ ਝੂਠ ਕਹਿਣਗੇ ਵੀ ਤੂੰ ਹੀ ਝੂਠ ਬੋਲਦੀ ਆ। ਯਾਰ ਮਨਾ ਚੁੱਪ ਰਹਿਣ 'ਚ ਹੀ ਫਾਇਦਾ ਹੈਗਾ, ਨਹੀਂ ਇਹ ਮਾਂ ਪੁੱਤ ਮੈਨੂੰ ਘਰੋਂ ਕੱਢ ਦੇਣਗੇ, ਮੇਰਾ ਘਰ ਉੱਜੜ ਜੂਗਾ। ਚੱਲ ਮੈਂ ਨਾ ਕਿਸੇ ਜੇ ਨਾਲ ਗੱਲ ਕਰੂੰਗੀ, ਉਹੀ ਮਦਦ ਕਰੂਗਾ ਵੀ ਦੱਸ ਮੈਨੂੰ ਇਹ ਮੁਸੀਬਤ ਚ ਮੈਂ ਕਿਵੇਂ ਨਿਕਲਾਂ। ਉਹਦੇ ਕੋਲੇ ਜਾ ਕੇ ਆਉਂ ਟਾਈਮ ਕੱਢ ਕੇ, ਜਾਂ ਉਹ ਘਰੇ ਆਇਆ ਤਾਂ ਗੱਲ ਕਰੂੰਗੀ, ਉਹਨੂੰ ਪੁੱਛੂੰਗੀ, ਹੋਰ ਨਹੀਂ ਕੋਈ ਸੁਣਦਾ ਹੈਗਾ, ਪੇਕੀ ਨਹੀਂ ਮੈਂ ਗੱਲ ਕਰਦੀ।